ਜਿੰਨੇ ਵੀ ਐਮਐਲਏ ਆਏ ਆ, ਐਮਪੀ ਆਏ ਆ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਲਾਸਟ ਟੇਲ ਤੇ ਹੋ, ਤੁਹਾਡੇ ਕੋਲੇ ਪਾਣੀ ਨਹੀਂ ਪਹੁੰਚਦਾ, ਅਸੀਂ ਹੱਲ ਕਰਾਂਗੇ। ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਉਹਨਾਂ ਨੇ ਤਾਂ ਹੱਲ ਨਹੀਂ ਕੀਤਾਗਾ। ਪਿੰਡ ਦੀ ਜਿਹੜੀ ਦੂਜੀ ਪਾਰਟੀ ਆ, ਉਹ ਵੀ ਸਾਡੀ ਟੇਲ ਬੰਦ ਕਰਕੇ ਧੱਕੇ ਨਾਲ ਪ੍ਰਸ਼ਾਸਨ ਦੇ ਸਾਹਮਣੇ ਸਾਡੀਆਂ ਟੇਲਾਂ ਪੱਟ ਕੇ ਲੈ ਗਈ। ਫਾਹੇ ਲੈਣ ਨਾਲੋਂ ਅਸੀਂ ਲੜ ਕੇ ਮਰਾਂਗੇ, ਟੇਲ ਦਾ ਪਾਣੀ ਲਵਾਂਗੇ, ਜੋ ਮਰਜ਼ੀ ਹੋਵੇ, ਜਿਵੇਂ ਮਰਜ਼ੀ ਹੋਵੇ।
ਸੁਸਾਈਡ ਕਰਨ ਤੋਂ ਸਿਵਾਏ ਸਾਡੇ ਕੋਲੇ ਕੁਝ ਵੀ ਨਹੀਂ ਆ। ਸਾਡੇ ਪਾਣੀ ਤਾਂ ਅੱਗੇ ਘੱਟ ਹੈ, ਸਾਨੂੰ ਦੋ ਮੋਘਿਆਂ ਤੋਂ ਇੱਕ ਮੋਘੇ 'ਚ ਕਰ ਰਹੇ ਆ।
ਹਾਂ,
ਸਾਰੇ ਪਿੰਡ ਨੂੰ ਭੁੱਖਾ ਮਾਰਨਾ ਇਹਨਾਂ ਨੇ।
ਤੇ ਜੀ ਨਾਲੇ ਮੈਂ ਤੁਹਾਨੂੰ ਹੋਰ ਦੱਸਦਾ,
1600 ਏਕੜ ਦਾ ਪਾਣੀ ਇਕੱਠਾ ਕਰ ਰਹੇ। ਸਾਨੂੰ ਤੇ ਗਧੇ ਬਣਾ ਦਿੰਦੇ ਆ ਵੋਟਾਂ ਵੇਲੇ, ਅਸੀਂ ਗਧੇ ਬਣ ਜੰਨੇ ਆ, ਇਹ ਸਾਡੇ ਡੰਡਾ ਮਾਰੀ ਜਾਂਦੇ ਆ, ਅਸੀਂ ਅੱਗੇ ਅੱਗੇ ਤੁਰੇ ਜਾਂਦੇ ਆ। ਸਾਡੇ ਕੋਲ ਤਾਂ ਆਹੀ ਹੈ ਆ। ਹੁਣ ਸਾਨੂੰ ਹੁਣ ਵੀ ਉੱਲੂ ਬਣਾਇਆ ਆ ਇਲੈਕਸ਼ਨ 'ਚ। 13-0 ਆ ਜਿਹੜੀ ਭਗਵੰਤ ਮਾਨ ਨੇ ਇਹ ਕਰ ਦਿਓ, 3-0 ਤੇ ਰਹਿ ਗਏ ਸਿਰਫ ਵਿਧਾਇਕਾਂ ਦੇ ਕਰਕੇ।
ਹੂੰ।
ਨਰਮੇ ਦੇ ਥਾਂ, ਮੱਚੇ ਦੇ ਥਾਂ ਤੇ ਅਸੀਂ ਝੋਨਾ ਲਾਉਣਾ। ਜੇ ਸਾਡਾ ਮੋਘਾ 15 ਦਿਨ ਨਾ ਸੁਣਵਾਈ ਹੋਈ ਸਾਡੀ, 15 ਦਿਨਾਂ ਸਾਡੇ ਝੋਨੇ ਦਾ ਟਾਈਮ ਵੀ ਟੱਪ ਜੂ। ਹੁਣ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਆ ਤਾਂ ਸਾਡੇ ਛਿੱਤਰ ਪੈਂਦੇ ਆ। ਇਹ ਸਾਡਾ ਕਸੂਰ ਇਹ ਹੈ ਵੀ ਅਸੀਂ ਆਮ ਆਦਮੀ ਪਾਰਟੀ 'ਚ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਜਿਵੇਂ ਪਾਣੀ ਦਾ ਜਿਹੜਾ ਮਸਲਾ ਹੈਗਾ ਕਾਫੀ ਗੰਭੀਰ ਗਿਣਿਆ ਜਾਂਦਾ ਪੰਜਾਬ 'ਚ। ਹੁਣ ਨਵੀਂ ਸਰਕਾਰ ਕਹਿ ਰਹੀ ਹੈ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਕਿਸਾਨਾਂ ਨੂੰ ਸਹੂਲਤ ਮਿਲ ਗਈ ਹੈ, ਉਹ ਝੋਨਾ ਜੋ ਵੀ ਫਸਲ ਲਾਉਣਾ ਚਾਹੁੰਦੇ ਆ ਉਹ ਸੌਖ ਹੋ ਗਈ, ਪਰ ਰੌਲੇ ਪੈ ਰਹੇ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕੁੰਡਲ, ਜਿਹਨੂੰ ਜ਼ਿਲ੍ਹਾ ਫਾਜ਼ਿਲਕਾ ਲੱਗਦਾ ਹੈ, ਤੇ ਇੱਥੇ ਵੀ ਰੌਲਾ ਹੈਗਾ ਪਾਣੀ ਦਾ, ਰਕਬੇ ਦੇ ਮੁਤਾਬਕ ਰੌਲਾ ਹੈ। ਮਹਿਕਮਾ ਕੋਈ ਗੱਲ ਨਹੀਂ ਸੁਣ ਰਿਹਾ, ਨਾ ਵਿਧਾਇਕ ਨਾ ਸਰਕਾਰ, ਮਹਿਕਮੇ ਦਾ ਕੋਈ ਵੀ ਅਧਿਕਾਰੀ ਨਹੀਂ ਆ ਰਿਹਾ ਤੇ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹ ਜਿਉਂ ਦੀਆਂ ਤਿਉਂ ਬਣੀਆਂ ਹੋਈਆਂ। ਸਾਡੇ ਨਾਲ ਕਿਸਾਨ ਨੇ, ਅਸੀਂ ਇਹਨਾਂ ਤੋਂ ਸਮਝਾਂਗੇ ਵੀ ਕੀ ਮਸਲਾ ਹੈਗਾ ਤੇ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖਾਂਗੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਰਮਨਦੀਪ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ, ਕੀ ਮਸਲਾ ਕੀ ਹੈ ਬਾਈ ਜੀ?
ਮਸਲਾ ਇਹ ਹੈ ਜੀ, ਇਦੋਂ ਪਹਿਲਾਂ ਜਿੰਨੇ ਵੀ ਐਮਐਲਏ ਆਏ ਆ, ਐਮਪੀ ਆਏ ਆ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਲਾਸਟ ਟੇਲ ਤੇ ਹੋ, ਤੁਹਾਡੇ ਕੋਲੇ ਪਾਣੀ ਨਹੀਂ ਪਹੁੰਚਦਾ, ਅਸੀਂ ਹੱਲ ਕਰਾਂਗੇ।
ਹੂੰ
ਅੱਜ ਤੱਕ ਕਿਸੇ ਨੇ ਨਹੀਂ ਕੀਤਾ।
ਹੂੰ
ਉਹਨਾਂ ਨੇ ਤਾਂ ਹੱਲ ਨਹੀਂ ਕੀਤਾਗਾ। ਪਿੰਡ ਦੀ ਜਿਹੜੀ ਦੂਜੀ ਪਾਰਟੀ ਆ, ਉਹ ਵੀ ਸਾਡੀ ਟੇਲ ਬੰਦ ਕਰਕੇ ਧੱਕੇ ਨਾਲ ਪ੍ਰਸ਼ਾਸਨ ਦੇ ਸਾਹਮਣੇ ਸਾਡੀਆਂ ਟੇਲਾਂ ਪੱਟ ਕੇ ਲੈ ਗਈਆਂ।
ਹੂੰ
ਪ੍ਰਸ਼ਾਸਨ ਨਾਲ ਸੀ, ਕਮਾਂਡੋ ਨਾਲ ਸੀ, ਮਹਿਕਮਾ ਨਾਲ ਸੀ, ਕਾਗਜ਼ ਨਾਲ ਸੀ।
ਹੂੰ।
32 ਸਾਲ ਹੋ ਗਏ ਚੱਲੀ ਜਾਂਦੀਆਂ ਨੂੰ। ਸਾਡੇ ਸਾਹਮਣੇ ਤੁਸੀਂ ਮੌਕਾ ਦੇਖੋ, ਫੋਟੋ ਦੇਖੋ, ਉੱਥੇ ਸਾਹਮਣੇ ਪੱਟ ਕੇ ਲੈ ਗਈਆਂ। ਅਸੀਂ ਝੋਨਾ ਲਾਉਣ ਲੱਗਣਾ 4 ਦਿਨਾਂ ਨੂੰ ਤੇ 3 ਹਫ਼ਤੇ ਹੋ ਗਏ ਬੰਦ ਹੈ।
3 ਹਫ਼ਤੇ ਹੋ ਗਏ ਬੰਦ,
ਰਾਤ ਫੇਰ ਪੱਟਤੀਆਂ, ਐਕਸੀਅਨ ਸਾਹਿਬ ਨੇ ਬੰਦ ਕਰਾਈਆਂ, ਉਹਦੇ ਵੀ ਬੰਦ ਕਰਾਈਆਂ, ਫੇਰ ਪੱਟਤੀਆਂ, ਰਾਤ ਫੇਰ ਬੰਦ ਕਰਾਈਆਂ, ਤੇ ਹੁਣ ਧੱਕਾ ਕਰੀ ਜਾਂਦੇ ਆ ਜੀ।
ਅੱਛਾ, ਰਕਬਾ ਦੱਸੋ ਕਿੰਨਾ ਰਕਬਾ ਹੈ, ਟੇਲਾਂ ਹਿਸਾਬ ਕਿਤਾਬ।
ਉਹਨਾਂ ਦਾ ਜੀ, ਉਹਨਾਂ ਦਾ 400
ਹਾਂਜੀ।
ਜਿਹੜਾ ਪੱਟਣ ਵਾਲੇ ਆ, ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਦਾ ਰਕਬਾ ਚੱਲਦਾ ਉਹ 400 ਏਕੜ ਹੈ।
ਹੂੰ, ਠੀਕ ਹੈ,
ਉਹਨਾਂ ਦਾ 400 ਏਕੜ ਦੇ ਹਿਸਾਬ ਨਾਲ ਗੌਰਮੈਂਟ ਉਹਨਾਂ ਨੂੰ ਪਾਣੀ ਦੇ ਛੱਡਿਆ ਸੀ।
ਠੀਕ ਹੈ।
ਜਿਹੜਾ 1200 ਏਕੜ ਦਾ ਪਾਣੀ ਹੈ, ਟੇਲ ਮੌਜੂਦਾ ਖੜੀ ਹੈ, ਉਹਨੂੰ 1200 ਏਕੜ ਦਾ ਪਾਣੀ ਹੈ।
ਹੂੰ ਹੂੰ ਹੂੰ
1200 ਏਕੜ ਵਾਲਿਆਂ ਕੋਲੇ 6 ਮਿੰਟ ਵਾਰੀ ਹੈ, 400 ਏਕੜ ਵਾਲਿਆਂ ਕੋਲੇ
ਹੂੰ
27 ਮਿੰਟ
25 ਮਿੰਟ ਪਰ ਏਕੜ ਵਾਰੀ ਹੈ।
ਹੂੰ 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 ਹੂੰ
ਸਾਰਾ ਸਹੀ ਚੱਲੀ ਜਾਂਦਾ ਸੀ। ਕੁਝ ਬੰਦਿਆਂ ਨੇ ਸ਼ਰਾਰਤ ਕਰਕੇ, ਗੁੰਮਰਾਹ ਕਰਕੇ ਮਹਿਕਮੇ ਨੂੰ
ਹੂੰ ਹੂੰ।
ਨਾਂ ਵੀ ਦੱਸ ਦੇਣਾ ਜੇ ਲੋੜ ਆ ਤਾਂ ਜੀ।
ਸਾਰੀਆਂ
ਨਹੀਂ ਨਹੀਂ, ਕੋਈ ਇੱਕ ਮਿੰਟ।
ਟੇਲਾਂ ਪੱਟਤੀਆਂ।
ਹੂੰ
ਟੇਲਾਂ ਪੱਟ ਕੇ ਜਿੱਦੇ ਇਲੈਕਸ਼ਨ ਹੁੰਦਾ 1 ਤਰੀਕ ਤੋਂ ਬਾਅਦ, ਇਹ 1 ਤਰੀਕ ਨੂੰ ਇਲੈਕਸ਼ਨ ਚ ਉਲਝੇ ਸੀ, ਉਹਨਾਂ ਨੇ ਟੇਲਾਂ ਪੱਟੀਆਂ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਸਾਰੀ ਅਪਰੋਚ ਕਰੀ।
ਹੂੰ
ਜਦੋਂ ਅਪਰੋਚ ਕਰੀ, ਹਲਕਾ ਵਿਧਾਇਕ ਪੱਟਣ ਵਾਲਿਆਂ ਦੇ ਨਾਲ ਹੈ।
ਹੂੰ
ਸਾਨੂੰ ਹਲਕਾ ਵਿਧਾਇਕ ਖਰਾਬ ਕਰੀ ਜਾਂਦਾ, ਕਿਉਂਕਿ ਇੱਥੇ ਸਾਰਾ
ਹੂੰ
ਅਸੀਂ ਸੱਤ ਜਾਣੇ ਹੁੰਦੇ ਆ,
ਪ੍ਰਸ਼ਾਸਨ, ਸਾਰਾ ਮਹਿਕਮਾ ਆ ਗਿਆ ਸੀਗਾ। ਉਹ ਟੇਲ ਲਾਉਣ ਆਏ ਸੀ, SHO ਸਾਹਿਬ ਫੋਰਸ ਲੈ ਕੇ ਆ ਗਏ ਸੀ।
ਕਿਹੜਾ?
ਉਹ ਹੁਣ ਸਾਨੂੰ ਪ੍ਰਸ਼ਾਸਨ ਇਹ ਆਂਹਦਾ ਵੀ ਸਾਡੇ ਵੱਸ ਤੋਂ ਬਾਹਰ ਆ, ਤੁਸੀਂ MLA ਸਾਹਿਬ ਨੂੰ ਆਖੋ, MLA ਸਾਹਿਬ ਸਾਨੂੰ ਰੋਕਦਾ।
ਹੂੰ
ਹੁਣ ਦੱਸੋ ਸਾਨੂੰ, ਅਸੀਂ ਵੀ ਜ਼ਿਮੀਂਦਾਰ ਹਾਂ, ਅਸੀਂ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ, ਪਿਛਲੇ 2014 ਤੋਂ ਜੁੜੇ ਹੋਏ ਹਾਂ। ਹੁਣ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਆ ਤਾਂ ਸਾਡੇ ਛਿੱਤਰ ਪੈਂਦੇ ਆ। ਇਹ ਸਾਡਾ ਕਸੂਰ ਇਹ ਹੈ ਵੀ ਅਸੀਂ ਆਮ ਆਦਮੀ ਪਾਰਟੀ 'ਚ ਹੈ।
ਹੂੰ ਹੂੰ
ਜਿਹੜੇ ਬੰਦੇ ਇਹ ਟੇਲ ਤੇ ਬੈਠੇ ਆ, ਜਿਹਨਾਂ ਟੇਲ ਪੱਟੀ ਆ, ਹਾਲਾਂਕਿ ਉਹ ਅਕਾਲੀ ਦਲ ਨੂੰ ਬਿਲੋਂਗ ਕਰਦੇ ਆ। ਅੱਜ ਸਾਡਾ ਹਲਕਾ ਵਿਧਾਇਕ ਅਕਾਲੀ ਦਲ ਪਾਰਟੀ ਦੀ ਮਦਦ ਕਰ ਰਿਹਾ।
ਪਾਰਟੀ ਦੀ ਗੱਲ ਹੀ ਕੋਈ ਨਹੀਂ, ਆਪਾਂ ਕਰਦੇ
ਹੂੰ ਹੂੰ ਹੂੰ
ਸਾਨੂੰ ਗੁੱਸਾ ਇਹ ਆ, ਹਰਖ ਇਹ ਆ, ਇੱਕ ਤਾਂ ਜ਼ਿਮੀਂਦਾਰ ਸਾਡਾ ਮਰ ਰਿਹਾ, ਖੇਤਾਂ 'ਚ ਝੋਨਾ ਲਾਉਣਾ, ਪਿਛਲੇ 15 ਦਿਨਾਂ ਤੋਂ ਸਾਡਾ ਮੋਗਾ ਕੈਦ ਹੋਇਆ ਵਾ।
ਜਿਹੜੇ ਪਾਣੀ ਸੀਗਾ ਆ ਰਿਹਾ ਸੀ ਰਕਬਿਆਂ ਨੂੰ ਅਲੱਗ ਅਲੱਗ, ਜਿਵੇਂ 1200 ਜਾਂ 400 ਦੀ ਤੁਸੀਂ ਗੱਲ ਕੀਤੀ ਆ, 1600 ਏਕੜ ਦਾ ਟੋਟਲ, ਇਹ ਕਿੰਨੇ ਚਿਰ ਤੋਂ ਆ ਰਿਹਾ ਜੀ ਇੱਕੋ ਜਿਹਾ?
1600 ਏਕੜ ਦਾ ਇਹ ਇੱਕੋ ਜਿਹਾ ਆ ਰਿਹਾ ਪਿਛਲੇ 30 ਤੋਂ 32 ਸਾਲਾਂ ਤੋਂ।
ਠੀਕ ਹੈ।
30 ਤੋਂ 32 ਸਾਲਾਂ ਪਿੰਡ ਦੇ ਸਾਡੇ ਸਮੱਸਿਆ ਨਾਲ ਟੇਲਾਂ ਬਣੀਆਂ ਸੀਗੀਆਂ, ਬਜ਼ੁਰਗ ਗੁਜ਼ਰ ਗਏ ਜਿਹਨਾਂ ਨੇ ਟੇਲਾਂ ਬਣਾਈਆਂ ਸੀ।
ਠੀਕ ਹੈ, ਸਲਾਹ ਕਰਕੇ ਬਣਾਈਆਂ,
ਸਾਰਾ ਪਿੰਡ ਸਹਿਮਤੀ ਨਾਲ ਟੇਲਾਂ ਉਦੋਂ ਬਣਾਈਆਂ ਸੀ ਜਦੋਂ
ਸਾਰਾ ਉਹ ਕਰਕੇ।
ਹੂੰ
ਧਰਾਂਗਲੇ ਦਾ ਰਕਬਾ ਇਹਦੇ ਚੋਂ 800 ਕਿੱਲਾ ਨਿਕਲ ਗਿਆ ਸੀ।
ਠੀਕ ਹੈ।
ਜਦੋਂ ਇਹ ਪਿੰਡ ਦਾ ਰਕਬਾ ਰਹਿ ਗਿਆ, ਇਹ ਪਿੰਡ ਨੂੰ ਰਕਬੇ ਦੇ ਹਿਸਾਬ ਨਾਲ ਪ੍ਰਸ਼ਾਸਨ ਨੇ ਪਾਣੀ ਦੇ ਦਿੱਤਾ, ਮਸ਼ੀਨ ਲਾਤੀ।
ਅੱਛਾ।
ਜਿਹੜਾ 1200 ਏਕੜ ਦਾ ਜਿੰਨਾ ਰਕਬੇ ਦੀ ਮਸ਼ੀਨ ਬਣਦੀ ਸੀ ਉਹ ਲਾਤੀ।
ਠੀਕ ਹੈ, ਠੀਕ ਹੈ।
ਇਹਨਾਂ ਨੂੰ ਲੱਗੀਆਂ ਨੂੰ ਵੀ ਹੁਣ ਕਾਫੀ ਚਿਰ ਹੋ ਗਿਆ ਚੱਲੀ ਜਾਂਦਿਆਂ ਨੂੰ।
ਹੂੰ
ਹੁਣ ਉਹਨਾਂ ਨੇ ਜਾਣਬੁੱਝ ਕੇ ਇਹ ਰੌਲਾ ਇਹ 1 ਜੂਨ ਤੋਂ।
ਰੌਲਾ ਕਦੋਂ ਪਿਆ ਇਹ? ਅੱਛਾ, ਹੁਣ ਕਿਉਂ ਰੌਲਾ ਪਿਆ, ਕੀ ਲੱਗਦਾ ਤੁਹਾਨੂੰ?
ਹੁਣ ਰੌਲਾ ਉਹ ਆਂਦੇ ਆ ਸਾਡੀਆਂ ਤੁਸੀਂ ਟੇਲਾਂ ਜਿਹੜੇ 1200 ਏਕੜ ਵਾਲੇ ਵੱਡੀ ਟੇਲ ਵਾਲੇ, ਮਤਲਬ ਕਹਿ ਦਿੰਦੇ ਆਪਾਂ ਵੱਡੀ ਟੇਲ ਵਾਲਿਆਂ ਨੂੰ ਆਂਦੇ ਆ ਤੁਸੀਂ ਪੈਸੇ ਦੇ ਕੇ ਧੱਕਾ ਕਰਕੇ ਸਾਡੇ ਨਾਲ ਸਾਡੀ ਟੇਲ ਛੋਟੀ ਕਰਤੀ।
ਹੂੰ ਹੂੰ 400 ਵਾਲੇ ਕਹਿੰਦੇ।
400 ਏਕੜ ਵਾਲਿਆਂ ਦੇ।
ਹੂੰ
ਹਾਲਾਂਕਿ 400 ਏਕੜ ਜ਼ਮੀਨ ਨੂੰ ਪਾਣੀ ਲੱਗਦਾ ਜਿਹੜੀ ਨੂੰ ਉੱਥੇ 63,000 ਰੁਪਈਆ ਠੇਕਾ ਹੁਣ ਵੀ ਹੈ, 64,000 ਠੇਕਾ, 68,000 ਠੇਕਾ ਹੈ।
ਅੱਛਾ।
ਸਾਢੇ 30,000 ਆ।
ਜਿਹੜਾ ਸਾਡਾ 1200 ਏਕੜ ਹੈ, ਸਾਡੇ ਕੋਲੇ ਪਾਣੀ ਵੱਧ ਆ ਨਾਲੇ 1200 ਏਕੜ ਵਾਲਿਆਂ ਕੋਲ, ਸਾਡਾ 36,000 ਪਰ ਏਕੜ ਰੇਟ ਹੈ।
ਹੂੰ
ਹੁਣ ਤੁਸੀਂ ਇਹ ਦੱਸੋ ਵੀ 36,000 ਏਕੜ ਵਾਲੇ ਕੋਲੇ ਪਾਣੀ ਜ਼ਿਆਦਾ ਹੈਗਾ ਕਿ 63,000 ਵਾਲੇ ਕੋਲੇ ਜ਼ਿਆਦਾ ਹੈ?
ਹੂੰ
ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰੀ ਸੀ।
ਉਹ ਸਬਜ਼ੀਆਂ ਵੇਚਦੇ, ਸਾਡੇ ਪੱਠੇ ਵੀ ਹੈ ਨਹੀਂ।
ਹੂੰ ਹਾਂਜੀ ਬਾਈ, ਹਾਂ।
ਅਫਸਰ ਸਾਹਿਬਾਨ ਸਾਡੇ ਮੌਜੂਦਾ ਅਫਸਰ ਸਾਹਿਬਾਨ ਨਾਲ ਸੀ ਸਾਡੇ।
ਉਹ ਮੰਨ ਕੇ ਚਲੋ ਸਬਜ਼ੀਆਂ ਵੇਚਦੇ ਆ ਡੇਲੀ ਗੁਰਦੁਆਰਾ ਸਾਹਿਬ ਦੇ ਸਾਹਮਣੇ, ਸਾਡੇ ਪੱਠੇ ਵੀ ਹੈ ਨਹੀਂਗੇ।
ਅੱਛਾ, ਇਹ ਮਸਲਾ ਕਿਉਂ ਖੜਾ ਹੋਇਆ ਜਦੋਂ ਇੰਨੇ ਲੰਮੇ ਸਮੇਂ ਤੋਂ ਦੱਸ ਰਹੇ ਹੋ, 30 32 ਸਾਲ ਹੋ ਗਏ, ਕਿਉਂ ਇਹ ਸਮੱਸਿਆ ਕਿਉਂ ਆਈ?
ਹੁਣ ਦੇਖੋ ਸਮੱਸਿਆ ਪਾਰਟੀਬਾਜੀ ਹੋ ਗਈ ਸੀ ਜੀ।
ਹੂੰ
ਉਹ ਪਾਰਟੀਬਾਜੀ ਇੱਕ ਪਾਸੇ ਹੋ ਗਏ ਤੇ ਉਹ ਇੱਧਰ ਉਹਨਾਂ ਦਾ ਜ਼ਮੀਨ ਹੈ ਨਹੀਂ, ਜਿਹੜੇ ਜਿਨ੍ਹਾਂ ਦੀ ਜ਼ਮੀਨ ਹੈਗੀ ਉਹਨਾਂ ਨੂੰ ਵੀ ਨਾਲ ਲਾਈ ਬੈਠੇ ਆ ਉਹ।
ਹੂੰ ਹੂੰ
ਨਾਲੇ ਇੱਧਰ ਵੀ ਇਸ ਟੇਲ 'ਚ ਵੀ ਆ ਉਹਨਾਂ ਦੀ ਜ਼ਮੀਨ, ਉਸ ਜ਼ਮੀਨ 'ਚ ਵੀ ਨਾਲ ਰਲੇ ਹੋਏ ਆ, ਧੱਕਾ ਕਰਦੇ ਆ।
ਹੂੰ ਤੇ ਜਿਵੇਂ ਸਰ ਹੂੰ
ਮੇਰੀ ਗੱਲ ਸੁਣੋ, ਪ੍ਰਸ਼ਾਸਨ ਦੇ ਸਾਹਮਣੇ 5 ਦਿਨ ਹੋਏ ਆ, ਅਸੀਂ ਇੱਟਾਂ ਮੈਂ ਲੈ ਕੇ ਆਂਦੀਆਂ, ਸੀਮੈਂਟ ਮੈਂ ਲੈ ਕੇ ਆਂਦਾ, ਸਾਰਾ ਕੁਛ। ਅਸੀਂ 7 ਜਣੇ ਸੀ, ਉਹ 50 ਜਣੇ ਸੀ।
ਹੂੰ
ਜਦੋਂ ਲਾਤਾ ਸੀ, ਕਮਾਂਡੋ ਵਾਲੇ ਸੀਗੇ ਨਾਲ, SHO ਸੀ ਨਾਲ, ਮੁਲਾਜ਼ਮ ਸੀ ਨਾਲ, ਕਾਗਜ਼ੀ ਕਾਰਵਾਈ ਸੀ ਸਾਰਾ ਕੁਝ।
ਹੂੰ
ਸਾਰਿਆਂ ਦੇ ਸਾਹਮਣੇ ਇੱਥੇ ਲਿਟ ਕੇ ਇੱਥੇ ਲੰਮੇ ਪੈ ਗਏ, ਪੱਟ ਕੇ ਗਏ ਆ। ਅਸੀਂ ਫਿਰ ਉਹ ਕਹਿੰਦੇ ਤੁਸੀਂ ਜਾਓ, ਪ੍ਰਸ਼ਾਸਨ ਕਹਿੰਦਾ ਅਸੀਂ ਆਪੇ ਕਰਾਂਗੇ ਕਾਰਵਾਈ।
ਅੱਛਾ।
ਪੰਜ ਪੰਜ ਬੰਦੇ ਲੈ ਲਏ ਸਾਡੇ, ਐਕਸੀਅਨ ਨੂੰ ਮਿਲਿਆ ਸੀ, ਐਕਸੀਅਨ ਫਿਰ ਉਹਦੇ ਹੱਕ 'ਚ ਬੋਲਿਆ।
ਕਹਿੰਦਾ ਯਾਰ ਤੁਹਾਡੀ ਤਾਂ ਉੱਥੇ ਜ਼ਮੀਨ ਹੀ ਹੈ ਨਹੀਂਗੀ।
ਅੱਛਾ, 1200 ਏਕੜ ਨੂੰ ਕਹਿ ਰਿਹਾ।
ਜ਼ਮੀਨ ਹੀ ਹੈ ਨਹੀਂ ਕਹਿੰਦਾ ਤੁਹਾਡੀ ਉੱਥੇ।
ਅੱਜ ਦੋ ਟੇਲਾਂ ਨੂੰ ਇੱਕ ਕਰਕੇ ਪੜਤਾ ਬਣਾ ਰਿਹਾ ਹੈ ਜੀ ਐਕਸ਼ਨ ਸਾਹਿਬ।
ਹੈ। ਅੱਛਾ।
ਤੇ ਹੁਣ ਜੇ ਪਾਣੀ ਨਾ ਆਏ ਤਾਂ ਕਰਾਂਗੇ ਕੀ?
ਚਾਰ ਪਟਵਾਰੀ ਭਾਈ ਬੈਠੇ ਆ,
ਸਤਪਾਲ, ਬਾਕੀ ਦੱਸ ਗੱਲ।
ਚਾਰ ਪਟਵਾਰੀ ਭਾਈ ਬੈਠੇ ਆ, ਪੜਤਾ ਬਣਾ ਰਹੇ ਆ, ਇੱਕ ਟੇਲ ਬਣਾ ਰਹੇ ਆ ਜੀ ਇਹਨੂੰ ਦੋਵਾਂ ਨੂੰ ਇੱਕ ਮੋਗੇ ਤੇ ਕਰ ਰਹੇ
ਦੋ ਮੋਗਿਆਂ ਤੋਂ ਸਾਨੂੰ ਇੱਕ ਮੋਗੇ ਤੇ ਕਰ ਰਹੇ ਆ।
ਅੱਛਾ।
ਆ।
ਦੋ ਮੋਗਿਆਂ ਨੂੰ ਸਾਡੇ ਪਾਣੀ ਤਾਂ ਅੱਗੇ ਘੱਟ ਹੈ, ਸਾਨੂੰ ਦੋ ਮੋਗਿਆਂ ਤੋਂ ਇੱਕ ਮੋਗੇ 'ਚ ਕਰ ਰਹੇ ਆ।
ਹਾਂ,
ਜਦੋਂ ਸਾਡਾ ਪਿੱਛੋਂ ਨਹਿਰ 'ਚੋਂ ਪਾਣੀ ਨਹੀਂ ਵਧਾ ਰਿਹਾ ਪ੍ਰਸ਼ਾਸਨ, ਸਾਨੂੰ ਇਸੇ ਪਾਣੀ ਨੂੰ ਅੱਗੇ ਵੰਡ ਕੇ ਦਿੱਤਾ ਸੀ, ਵਧੀਆ ਸੀਗਾ। ਹੁਣ ਇਸੇ ਪਾਣੀ ਨੂੰ ਦੋਵਾਂ ਨੂੰ ਇੱਕ ਕਰਕੇ ਸਾਰੇ ਪਿੰਡ ਨੂੰ ਭੁੱਖਾ ਮਾਰਨਾ ਇਹਨਾਂ ਨੇ।
1600 ਏਕੜ ਨੂੰ ਕਹਿੰਦੇ ਵੀ ਲੱਗੂਗਾ।
ਹਾਂ, 1600 ਏਕੜ ਦਾ ਪਾਣੀ ਇਕੱਠਾ ਕਰ ਰਹੇ,
ਤੇ ਨਾਲੇ ਇੱਥੇ ਜੀ, ਨਾਲੇ ਮੈਂ ਤੈਨੂੰ ਹੋਰ ਦੱਸਦਾ, ਜ਼ਿਆਦਾ ਨਹੀਂ
ਹੂੰ ਹੂੰ
ਇਕੱਠਾ ਕਰ ਰਹੇ।
ਅਸੀਂ ਬੋਲਦੇ, ਇੱਥੇ 5 ਮਿੰਟਾਂ ਵਿੱਚ ਹੀ ਸਾਡੇ ਬੰਦੇ ਮਰੇ ਆ। ਤੇ ਇਹ ਤਾਂ ਸਾਰੀ ਪਾਣੀ ਦੀਆਂ ਵਾਰੀਆਂ ਘੰਟੇ ਘੰਟੇ, ਡੇਢ ਡੇਢ ਘੰਟੇ ਦੀਆਂ। ਪ੍ਰਸ਼ਾਸਨ ਨੂੰ ਇਹ ਵੀ ਕਿਹਾ ਵੀ ਇੱਥੇ ਲੜਾਈ ਹੋਊਗੀ, ਬੰਦੇ ਮਰਨਗੇ, ਤੇ ਤੁਸੀਂ ਕਰ ਦਿਓ ਜੋ ਵੀ ਕਾਰਵਾਈ ਸਹੀ ਹੈ, ਜੋ ਜਾਇਜ਼ ਹੈ, ਪਰ ਨਹੀਂ ਕਰ ਰਹੇ ਜੀ।
ਹੂੰ ਹੂੰ।
ਉਹ ਨਾਲ ਹੀ
ਮਹਿਕਮੇ ਵਾਲਿਆਂ ਦੇ ਸਾਨੂੰ
ਇਹ ਸਾਡੇ ਕੋਲ
ਬੋਲਦੇ ਆ ਜੀ,
ਦਬਾਅ ਹੈ,
ਰਿਕਾਰਡਿੰਗ ਆ ਜੀ, ਐਕਸ਼ਨ ਦੀ
ਰਿਕਾਰਡਿੰਗ ਹੈਗੀ ਸਾਡੇ ਕੋਲੇ।
ਅਸੀਂ ਕ੍ਰਿਸ਼ਨ
ਮਹਿਕਮੇ ਵਾਲਿਆਂ ਦੇ
ਰਿਕਾਰਡਿੰਗ ਆ ਸਾਡੇ।
ਜੀ ਤੱਕ ਅਪਰੋਚ ਕੀਤੀ ਹੈ ਜੀ, ਉਹਨਾਂ ਦੇ ਧਿਆਨ ਚ ਲਿਆਂਦੀ ਹੈ, ਪਰ ਸਾਡੀ ਸੁਣਾਈ ਨਹੀਂ ਜੀ, ਪਰ ਸਾਡੀ ਸੁਣਾਈ ਨਹੀਂ।
ਇਹ ਤਾਂ ਕਹਿੰਦੇ ਇਮਾਨਦਾਰ ਬਹੁਤ ਅਫਸਰ।
ਉਹ ਕਹਿੰਦੇ ਐਮਐਲਏ ਜੋ ਕਹੂਗਾ ਉਹ ਹੋਊਗਾ।
ਉਹ ਕਹਿੰਦਾ ਐਮਐਲਏ ਜੋ ਕਹੂਗਾ ਉਹ ਹੀ ਹੋਊਗਾ।
ਹਲਕਾ ਐਮਐਲਏ ਕਰੇ, ਹਲਕਾ ਐਮਐਲਏ ਸਾਡਾ ਕੋਈ ਹੱਲ ਨਹੀਂ ਕਰ ਰਿਹਾ।
ਹੂੰ।
ਹਲਕਾ ਐਮਐਲਏ ਸਾਨੂੰ ਲੜਾ ਰਿਹਾ, ਲੜਾ
ਬੇਵਕੂਫ ਬਣਾ ਰਿਹਾ ਜੀ, ਬੇਵਕੂਫ ਬਣਾ ਰਿਹਾ।
ਜਲੀਲ ਕਰ ਰਹੇ
ਰਿਹਾ।
ਨਹੀਂ, ਇੱਕ ਪਾਸੇ ਜੇ 1200 ਏਕੜ ਵਾਲੇ ਹੋਣਗੇ, ਉਹ ਤਾਂ ਜ਼ਿਆਦੇ ਬੰਦੇ ਹੋਣਗੇ
ਸਾਨੂੰ, ਜਲੀਲ ਕਰ ਰਹੇ ਆ।
ਕੀ ਗੱਲ ਹੈ, ਫੋਨ ਕਾਹਤੋਂ ਕੀਤਾ?
ਮੇਰੇ ਹਿਸਾਬ ਨਾਲ।
ਹਾਂਜੀ, ਪਰ ਜਿਹੜੇ 1200 ਬੰਦੇ ਆ ਉਹਨਾਂ ਨੂੰ ਆਂਦਾ ਉਹ
ਤੇ ਉਹ ਹਾਂ।
ਆ ਜਾਂਦਾ, ਆ ਜਾਂਦਾ।
ਭਾਜਪਾ ਦੇ ਬੰਦੇ ਆ।
ਅੱਛਾ।
ਅਸੀਂ ਕਿੱਧਰ ਨੂੰ
1200
ਕਦੇ ਕਹਿੰਦੇ ਜੀ
ਜਾਈਏ?
ਏਕੜ ਵਾਲੇ ਭਾਜਪਾ ਵਾਲੇ ਬਣਾ ਰਹੇ ਆ ਜੀ, ਉਹ ਬੀਜੇਪੀ ਚ ਅੱਗੇ ਤੁਸੀਂ ਤਾਂ ਬੀਜੇਪੀ ਵਾਲੇ ਹੋ।
ਹਾਂ, ਅਸੀਂ ਭਾਜਪਾ ਨੂੰ
ਇਹ ਜਿਵੇਂ ਸਰਕਾਰ ਤਾਂ ਕਹਿੰਦੀ ਸੀ, ਮੁੱਖ ਮੰਤਰੀ ਨੇ ਵੀ ਕਿੰਨੇ ਵਾਰੀ ਕਿਹਾ ਅਖਬਾਰਾਂ ਟੈਲੀਵਿਜ਼ਨ ਰਾਹੀਂ ਵੀ ਜੀ ਟੇਲ ਤੱਕ ਪਾਣੀ ਪਹੁੰਚ ਗਿਆ, ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ।
ਆਹ ਟੇਲ ਸਾਡੇ ਸੀਐਮ ਸਾਹਿਬ ਦਾ ਜਿਹੜਾ ਸੀਐਮ ਸਾਹਿਬ ਕਹਿ ਰਹੇ ਆ,
ਨਾਲੇ ਉਹ ਨਾ ਉਹ ਮੰਨਦੇ ਆ ਵੀ ਅਸੀਂ ਨਾ ਲਾਸਟ ਤੇ ਆ, ਜਮਾ
ਹੂੰ
ਸੀਐਮ ਸਾਹਿਬ ਨੂੰ ਸਲੂਟ ਕਰਦੇ ਹਾਂ ਅਸੀਂ,
ਐਂਡ ਤੇ ਆ।
ਹੂੰ
ਪਰ ਸੀਐਮ ਸਾਹਿਬ ਨੂੰ ਆਹ ਜਿਹੜੀ ਹੁਣ 0-13 ਦੀ ਹਾਰ ਹੋਈ ਹੈ, ਇਹ ਸਭ ਹਲਕਾ ਵਿਧਾਇਕਾਂ ਦੇ ਜਰੀਏ ਹਾਰ ਹੋਈ ਹੈ।
ਹੂੰ ਹੂੰ
ਹਾਲਾਂਕਿ ਸਾਡਾ ਪਿੰਡ ਆ ਜਿਹੜਾ ਕੁੰਡਲ ਪਿੰਡ ਚੋਂ 100 ਵੋਟ ਵਧੀਆ, 2022 'ਚ 1600 ਵੋਟ ਪਈ ਸੀ ਸਾਡੇ ਪਿੰਡੋਂ, ਮੇਰੇ ਕੁੰਡਲ ਚੋਂ ਆਮ ਆਦਮੀ ਪਾਰਟੀ ਨੂੰ, ਫਿਰ ਵੀ ਸਾਨੂੰ ਖੱਜਲ ਕਰਿਆ ਜਾ ਰਿਹਾ।
ਹੂੰ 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 ਹੂੰ।
ਆਈ ਜੀ ਸਾਡੇ ਕੋਲ।
ਨਾਲੇ ਆਪ ਖੁਦ ਕਹਿੰਦੇ ਆ ਵੀ ਤੁਸੀਂ ਲਾਸਟ ਤੇ ਬੈਠੇ ਹੋ, ਜਿਵੇਂ ਅਖੀਰ ਵਾਲੇ ਕਹਿ ਰਹੇ ਤੇ ਨਹੀਂ ਬੈਠੇ ਹੁੰਦੇ ਆਪਾਂ ਜੀ।
ਸਿਰਫ ਹਲਕਾ ਵਿਧਾਇਕ ਸਾਨੂੰ ਖੱਜਲ ਕਰ ਰਿਹਾ।
ਹਾਂ ਹਾਂ ਹਾਂ।
ਜਾਖੜ ਸਾਹਿਬ ਨੂੰ ਸਾਰੇ ਜਿੰਨੇ ਹੈਗੇ ਐਮਪੀ, ਐਮਐਲਏ, ਰਾਣਾ ਸੋਢੀ ਹੋ ਗਿਆ, ਸਾਰਿਆਂ ਨੂੰ ਪਤਾ, ਆਪ ਕਹਿੰਦੇ ਆ ਵੀ ਤੁਸੀਂ ਜਮਾਂ ਐਂਡ ਤੇ ਬੈਠੇ ਹੋ, ਇਹਨਾਂ ਨੂੰ ਪਾਣੀ ਦਿੱਤਾ ਜਾਵੇ ਕਿਉਂਕਿ ਅਖੀਰ ਤੇ ਅਸੀਂ ਬੈਠੇ ਹਾਂ ਜੀ, ਜਮਾਂ ਲਾਸਟ ਤੇ।
ਅੱਛਾ, ਲਾਸਟ ਤੇ ਹੈ,
ਸਾਡਾ ਹਲਕਾ ਵੀ ਉਹ ਜਿਹਾ ਹੈਗਾ, ਇੱਥੇ ਕੋਈ ਤਗੜਾ ਐਮਐਲਏ ਤਾਂ ਆਉਂਦਾ ਨਹੀਂਗਾ, ਪਛੜਿਆ ਹੋਇਆ ਕਹਿੰਦੇ ਆ।
ਪਛੜਿਆ ਹੋਇਆ ਕਹਿੰਦੇ ਆ।
ਪਛੜਿਆ ਰਿਜ਼ਰਵ ਆ
ਪਛੜਿਆ ਹੋਇਆ ਐਸੀ ਹਲਕਾ ਜੀ।
ਤੁਸੀਂ ਬੱਲੂਆਣੇ ਹਲਕੇ ਦਾ ਤੁਸੀਂ ਬਾਇਓ
ਜੀ ਇਲਾਕਾ ਸਾਡਾ,
ਹਾਂ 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 ਹਾਂ, ਬੱਲੂ।
ਡਾਟੋ ਕੱਢ ਲਓ, ਉਹ ਤੋਂ ਪਤਾ ਲੱਗ ਜੂਗਾ ਜੀ।
ਹਾਂਜੀ, ਕਿਵੇਂ?
ਰਿਜ਼ਰਵ ਆ ਜੀ ਸਾਡਾ ਹਲਕਾ ਜੀ।
ਠੀਕ ਹੈ। ਹੂੰ
ਇੱਥੇ ਪਿਛਲੇ 40 ਸਾਲਾਂ ਤੋਂ ਸਾਡੇ ਕੁਝ ਵੀ ਨਹੀਂ ਜੀ, ਕੱਚੇ
ਹੂੰ।
ਸਾਡੇ ਛੱਪੜਾਂ ਦਾ ਹਾਲ ਦੇਖੋ, ਸਾਡੇ ਪਿੰਡ ਦਾ ਹਾਲ ਦੇਖੋ।
ਰਸਤੇ ਆ, ਛੱਪੜਾਂ ਦਾ ਹਾਲ ਵੇਖ ਲਓ।
ਨਹੀਂ, ਰਿਜ਼ਰਵ ਤਾਂ ਹੁਣ ਛੋਟੇ ਤੋਂ 20 ਕੁ ਸਾਲਾਂ ਦਾ ਹੀ ਹੋਇਆ ਨਾ ਸਾਰਾ।
ਨਹੀਂ ਨਹੀਂ ਨਹੀਂ, 35 ਸਾਲ ਹੋ ਗਏ ਜੀ
ਤੇ 20 ਸਾਲਾਂ 'ਚ ਬਈ 20 ਸਾਲ ਕਿੰਨੀ ਕੁ ਉਮਰ ਹੁੰਦੀ ਹੈ,
ਪਰ
ਰਿਜ਼ਰਵ ਨੂੰ, 35 ਸਾਲ ਤੋਂ
ਬੰਦਾ ਉਹਨਾਂ 'ਚ ਮਰ ਹੀ ਜਾਂਦਾ।
ਹੈ।
ਰਿਜ਼ਰਵ ਹੈ।
ਜਿਹੜੇ ਸਾਡੇ ਆ 2 ਸਾਲਾਂ 'ਚ ਹਾਲਾਤ ਕਰਤੇ ਨਾ ਜੀ, ਇਹਨੇ ਤਾਂ ਅੱਜ ਤੱਕ ਹੋਏ ਨਹੀਂ ਸੀ ਜੀ।
ਹੂੰ। ਅੱਛਾ, ਹੁਣ ਕਿੰਨੇ ਦਿਨਾਂ ਤੋਂ ਘੱਟ ਆ ਰਿਹਾ ਪਾਣੀ?
ਇਹੋ ਜਿਹਾ ਵਿਧਾਇਕ ਨਹੀਂ ਇੱਥੇ ਆਇਆ ਅੱਜ ਤੱਕ। ਪਾਣੀ ਬੰਦ ਆ ਜੀ,
ਪਾਣੀ ਬੰਦ ਆ ਜੀ ਸਾਡਾ,
ਬੰਦ ਹੈ।
ਟਾਇਲ
ਪਿਛਲੇ 15 ਦਿਨਾਂ ਤੋਂ ਬੰਦ ਹੈ।
ਅੱਛਾ।
ਵਿਧਾਇਕਾਂ ਦੀ ਪਾਰਟੀ ਟਾਇਲ ਹੀ ਪੱਟ
ਹੁਣ ਤਾਂ ਮੋਗਾ ਹੀ ਬੰਦ ਹੈ ਨਾ ਜੀ, ਮੋਗਾ।
ਸਾਡੇ ਤਾਂ ਐਮਪੀ ਆਉਂਦਾ ਨਾ ਕੋਈ ਜੀ,
ਕੇ ਲੈ ਗਈ ਜੀ।
ਹੂੰ।
ਉਹ ਕਹਿੰਦਾ ਯਾਰ ਆਹ ਪਿੰਡ ਦਾ ਪਤਾ ਹੀ ਨਹੀਂ ਸੀਗਾ ਪਿੰਡ ਹੈਗਾ ਵੀ ਆ।
ਅੱਛਾ,
ਸਾਡੇ ਗੁਰਦੁਆਰਾ ਸਾਹਿਬ ਆਏ ਸੀਗੇ, ਘੁਬਾਇਆ ਸੀਗਾ ਉਹ
ਹਾਂ।
ਸ਼ੇਰ ਸਿੰਘ ਘੁਬਾਇਆ
ਯਾਰ ਕਹਿੰਦਾ ਮੈਂ ਤਾਂ ਪਿੰਡ ਦਾ ਨਹੀਂ ਪਤਾ ਸੀ ਤੁਹਾਡੇ ਦਾ ਵੀ ਆ ਪਿੰਡ ਕੁੰਡਲ ਹੈਗਾ, ਤੇ ਵੋਟਾਂ ਸਾਡੇ ਤੋਂ ਲੈਂਦਾ ਸੀਗਾ।
ਅੱਛਾ। ਹੂੰ।
ਆਹ ਹਾਲ ਆ ਸਾਡਾ।
ਪਰ ਨੁਕਸਾਨ ਨਹੀਂ ਕੀਤਾ ਜੀ ਜਿੰਨਾ ਹੁਣ ਨੁਕਸਾਨ ਹੋ ਜਾਂਦਾ ਜੀ।
ਪਰ ਅਸੀਂ ਕਿਉਂਕਿ ਫਾਹੇ ਲੈਣ ਨਾਲੋਂ ਅਸੀਂ ਲੜ ਕੇ ਮਰਾਂਗੇ, ਟੇਲ ਦਾ ਪਾਣੀ ਲਵਾਂਗੇ, ਜੋ ਮਰਜ਼ੀ ਹੋਵੇ ਜਿਵੇਂ ਮਰਜ਼ੀ ਹੋਵੇ ਜੀ। ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਜੋ ਹੱਕ ਹੈ ਉਹਨਾਂ ਨੂੰ ਦੇ ਦਿਓ, ਜੋ ਸਾਡਾ ਹੱਕ ਸਾਨੂੰ ਦੇ ਦਿਓ, ਜੋ ਸੱਚਾਈ ਆ ਉਹ ਕਰ ਦਿਓ,
ਜੋ ਸੱਚਾਈ ਆ ਉਹ ਕਰ ਦਿਓ ਜੀ, ਜੋ ਸੱਚਾਈ ਆ ਜਿਹਦਾ ਹੱਕ ਬਣਦਾ ਉਹ
ਹਾਂਜੀ।
ਉਹ ਕਰ ਦਿਓ ਜਿਹੜਾ ਪਹਿਲਾਂ ਕਰਦੇ ਸੀਗੇ।
ਕਰ ਦਿਓ।
ਰਕਬੇ ਅਨੁਸਾਰ ਪਾਣੀ ਦੇ ਦੇਣ ਜੀ ਸਾਨੂੰ, ਰਕਬੇ ਅਨੁਸਾਰ ਪਾਣੀ ਦੇ ਦੇਣ।
ਕੋਈ ਨਜਾਇਜ਼ ਤਾਂ ਮੰਗਦੇ ਨਹੀਂ ਜੀ ਅਸੀਂ, ਰਕਬੇ ਮੁਤਾਬਕ ਪਾਣੀ ਦੇ ਦਾਂਗੇ ਜੀ।
ਹੂੰ
ਹੁਣ ਤੁਸੀਂ ਸਾਹਮਣੇ ਉੱਥੇ ਹੀ ਦੇਖ ਲਓ, ਉਹ 400 ਕਿੱਲਾ, ਉਹ ਕਿੰਨਾ ਗਿਆ ਆਪਣਾ ਬਈ 1200,
ਜਿੰਨਾ ਸਾਡਾ ਰਕਬਾ ਉਹਨਾਂ ਪਾਣੀ ਦੇ ਦੇਣ। 1200।
ਹੂੰ।
ਉਹ ਟੇਲ ਬਣਾ ਦੇਣ ਬਸ, ਕੋਈ ਦਿੱਕਤ ਨਹੀਂ ਜੀ।
ਹੁਣ ਮਤਲਬ ਜਿਹੜਾ ਉਹਨਾਂ ਨੇ ਮਸ਼ੀਨ ਪੱਟ ਤੇ ਜਿਹੜੀ ਲੱਗੀ ਹੋਈ ਸੀ, ਉਹਦੇ ਨਾਲ ਡਬਲ ਪਾਣੀ ਜਾਣ ਲੱਗ ਗਿਆ ਜੀ ਫਿਰ।
ਹਾਂਜੀ, ਤੇ ਮਸ਼ੀਨ ਵੀ ਉਹਨਾਂ ਦੇ ਘਰੇ ਪਈ ਹੈ ਨਾਲੇ,
ਪਾਣੀ ਉਹ
ਕਿੰਨਾ ਦੇ?
ਜਿਹੜੇ ਦੂਜੀ ਪਾਰਟੀ ਵਾਲੇ ਆ 400
ਅੱਛਾ,
ਹਾਂ ਵੱਧ ਜਾਂਦਾ ਜੀ ਪਾਣੀ
ਕਿੱਲੇ ਵਾਲਿਆਂ ਕੋਲੇ।
ਪਾਣੀ ਉਧਰ ਵੱਧ ਜਾਂਦਾ।
ਉਧਰ, ਪਾਣੀ ਵੱਧ ਜਾਣ, ਸਾਰਾ ਹੀ ਪਾਣੀ ਉਧਰ ਜਾ ਰਿਹਾ ਜੀ, ਕਿਉਂਕਿ ਉੱਥੋਂ ਮਸ਼ੀਨ ਪੱਟ ਕੇ ਜਿਹੜਾ ਪਾਣੀ ਵਾਲਾ ਰਸਤਾ
ਅੱਛਾ,
ਆਹ ਤੁਹਾਡੇ ਸਾਹਮਣੇ ਹੈ।
ਸੀ ਉਹ ਹੀ ਖੁੱਲ੍ਹਾ ਕਰਤਾ
ਚਲੋ
ਇੱਕ ਮਿੰਟ,
ਨਾ।
ਸਾਨੂੰ ਦਿਖਾਈ ਦਿਓ ਮਾੜਾ ਜਿਹਾ ਕਿੱਥੇ ਆ।
ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ,
ਆਹ ਰਸਤੇ ਖੁੱਲ੍ਹਾ।
ਹਾਂਜੀ
ਇੱਕ ਪਾਸੇ ਦਾ
ਇੱਕ ਮਿੰਟ, ਇੱਧਰ ਲਾਈਟ ਕਰੋ। ਆਹ ਦੇਖੋ ਇੱਧਰ,
ਹਾਂਜੀ।
ਕੋਈ ਗੱਲ ਨਹੀਂ,
ਆਹ ਬਿਨਾਂ ਪਾਣੀ ਤੋਂ ਪਨੀਰੀ ਕਿਵੇਂ ਖੜੀ ਹੈ, ਬਿਨਾਂ ਪਾਣੀ ਤੋਂ ਝੋਨਾ ਕਿਵੇਂ ਖੜਾ, ਤੇ ਸਾਡੇ ਜਾ ਕੇ ਦੇਖੋਗਾ ਉੱਥੇ ਬਾਰ-ਬਾਰ ਉੱਡਦੀ ਆ।
ਹਾਂ, ਹੁਣ ਇਹ ਥੋੜਾ ਸਾਨੂੰ
ਤੁਹਾਨੂੰ ਵਿਖਾ ਹੀ ਦਿੰਦੇ ਨਰਮੇ ਜੀ,
ਆਹ ਦੇਖੋ ਖਾਂ
ਇਹਦਾ ਸਮਝਾਇਓ ਜੀ ਮਾੜਾ ਜਿਹਾ। ਹਾਂਜੀ
ਤੁਹਾਨੂੰ ਨਰਮੇ ਵਿਖਾ ਹੀ ਦਿੰਦੇ ਆ ਜੀ।
ਹਾਂਜੀ।
ਇਹ ਟੇਲ ਹੈ ਜੀ ਜਿਹੜੀ ਪੱਟੀ ਹੈ,
ਠੀਕ ਹੈ।
400 ਕਿੱਲੇ ਵਾਲੀ
400 ਕਿੱਲੇ ਦੀ ਟੇਲ ਲੱਗੀ ਸੀ, ਮਸ਼ੀਨ ਲੱਗੀ,
ਇਧਰੋਂ ਜਿਹੜਾ ਪਾਣੀ ਆ ਰਿਹਾ ਚਾਰ, ਇੱਕ ਮਿੰਟ,
ਸਾਈਜ਼ ਮਾਰੀ, ਗਿੱਠਾ ਮਾਰੀ,
ਇੱਕ ਮਗਰੋਂ ਪਾਣੀ ਆ ਰਿਹਾ ਸੀ।
ਇਧਰੋਂ 400 ਕਿੱਲੇ ਨੂੰ ਆਉਂਦਾ ਇੱਥੇ।
ਨਹੀਂ ਸਾਰਾ ਇੱਥੇ ਆ ਰਿਹਾ ਜੀ,
ਨਹੀਂ, ਇਹ 1200 ਕਿੱਲੇ ਪਾਣੀ ਆ, ਕਿੰਨਾ 1200 ਕਿੱਲੇ ਦਾ,
ਸਾਰਾ ਆ ਰਿਹਾ 1600 ਕਿੱਲੇ ਦਾ
ਇੱਕ ਮਿੰਟ।
1600 ਕਿੱਲੇ ਦਾ ਪਾਣੀ ਮਗਰੋਂ ਆ ਰਿਹਾ।
ਠੀਕ ਹੈ
1600 ਕਿੱਲੇ ਨੂੰ 25 75 ਚ ਵੰਡਿਆ, 75 ਇੱਧਰ ਜਾਂਦਾ ਕਿਉਂਕਿ ਇੱਧਰ 1200 ਕਿੱਲਾ ਹੈ, ਇੱਧਰ ਜਾਂਦਾ 25, ਇੱਧਰ 400 ਕਿੱਲਾ ਹੈ।
ਠੀਕ ਹੈ ਠੀਕ ਹੈ। 1200 ਕਿੱਲਾ। ਠੀਕ ਹੈ, 400 ਕਿੱਲਾ।
ਜੋ ਮਹਿਕਮਾ ਵਾਰੀ ਬਣਾਉਂਦਾ ਹੈ ਜਿਸ ਹਿਸਾਬ ਨਾਲ, ਉਹ ਹਿਸਾਬ ਨਾਲ ਜਿੰਨੇ ਇਹਨਾਂ ਦਾ ਰਕਬਾ ਹੈ ਉਸ ਰਕਬੇ ਦੇ ਹਿਸਾਬ ਨਾਲ ਇਹਨਾਂ ਨੂੰ ਓਨਾ ਪਾਣੀ ਸਰਕਾਰ ਨੇ ਇੱਥੋਂ ਦੇ ਚੁੱਕਿਆ ਸੀ।
ਠੀਕ ਹੈ।
ਜਿੰਨਾ ਉਧਰ ਹੱਕ ਬਣਦਾ ਸੀਗਾ ਸਰਕਾਰ ਨੇ 1200 ਕਿੱਲੇ ਵਾਲਿਆਂ ਨੂੰ ਓਡੀ ਮਸ਼ੀਨ ਲਾ ਕੇ ਉਧਰ ਪਾਣੀ ਦਿੱਤਾ ਹੋਇਆ ਸੀ, ਕੋਈ ਰੌਲਾ ਨਹੀਂ ਸੀ, ਵਧੀਆ ਚੱਲੀ ਜਾਂਦਾ ਸੀਗਾ।
ਹੂੰ ਹੂੰ ਹੂੰ।
ਇਹਨਾਂ ਨੇ ਹੁਣ ਜਾਣਬੁੱਝ ਕੇ ਫਸਲ ਆਈ ਤੋਂ ਵੀ ਹੁਣ ਜਿਹੜਾ ਝੋਨਾ ਪੈੜੀ ਲਾਉਣੀ ਆ, ਹੁਣ ਪੈੜੀ ਲਾਉਣ ਤੇ 1 ਤਰੀਕ ਤੋਂ ਇਹ ਇਹਨਾਂ ਨੇ ਸ਼ਰਾਰਤ ਕਰੀ ਹੈ।
ਇੱਥੇ ਲੱਗੀ ਸੀ ਮਸ਼ੀਨ।
ਇੱਥੇ ਮਸ਼ੀਨ ਲੱਗੀ ਸੀ,
ਪੱਟ ਕੇ ਲੈ ਗਏ ਜੀ, ਉਹ
ਹੂੰ।
ਇੱਥੇ ਮਸ਼ੀਨ ਲੱਗੀ ਸੀ ਜਿਹੜੀ ਸਰਕਾਰੀ ਮਸ਼ੀਨ ਨਹਿਰੀ ਮਹਿਕਮੇ ਵੱਲੋਂ ਲੱਗਦੀ ਹੈ।
ਮੁਲਾਜ਼ਮ ਲਵਾ ਕੇ ਗਏ ਆ।
ਇਹ ਗੈਰ ਕਾਨੂੰਨੀ ਪੱਟਣੀ।
ਹਾਂ, ਗੈਰ ਕਾਨੂੰਨੀ ਪੱਟੀ ਹੈ। ਇਹ
ਮੋਗਾ ਕੈਦ ਕਰਤਾ ਜੀ।
ਪੱਟ ਕੇ ਫਿਰ ਅਸੀਂ ਪ੍ਰਸ਼ਾਸਨ ਨੂੰ ਦੱਸਿਆ, ਪ੍ਰਸ਼ਾਸਨ ਨੇ ਮੋਗਾ ਬੰਦ ਕਰਤਾ ਸਾਡਾ।
ਨਹੀਂ ਆਹ ਟੇਲ ਕੈਦ ਕੀਤੀ ਸੀ
ਅੱਛਾ
ਮੋਗਾ ਕੈਦ ਕਰਤਾ ਜੀ ਤੇ ਰਾਤ ਫੇਰ ਪੱਟ ਲਿਆ।
ਇੱਥੇ ਜਿਹੜਾ ਆਹ ਜਦੋਂ ਮਹਿਕਮਾ ਆਇਆ ਉਹਨਾਂ ਨੇ ਟੇਲ ਬੰਦ ਕਰਤੀ।
ਰਾਤ ਦਾ ਵੀ ਦੱਸੋ ਨਾ।
ਅੱਛਾ।
ਜਦੋਂ ਟੇਲ ਬੰਦ ਕਰਤੀ, ਜਦੋਂ ਮਹਿਕਮਾ ਸਰਕਾਰੀ ਮਹਿਕਮਾ ਬੰਦ ਕਰਕੇ ਗਿਆ, ਰੌਲੇ ਦਾ ਕੰਮ ਹੈ, ਰਿਕਾਰਡ ਮੁਤਾਬਕ ਬੰਦ ਕਰਕੇ ਗਿਆ, ਇਹਨੂੰ ਖੋਲ੍ਹਤਾ, ਫਿਰ ਸਾਡੇ ਰੌਲਾ
ਰਿਕਾਰਡ ਮੁਤਾਬਕ ਜੀ।
ਅਸੀਂ ਫੇਰ ਐਕਸੀਅਨ ਸਾਹਿਬ ਨੂੰ ਮਿਲੇ, ਅਸੀਂ ਕੋਈ ਕਾਰਵਾਈ ਨਹੀਂ ਕੀਤੀ ਜੀ, ਅਸੀਂ ਫੇਰ ਐਕਸੀਅਨ ਸਾਹਿਬ ਨੂੰ ਮਿਲੇ,
ਪਿਆ। ਫਿਰ ਉਸ ਮਹਿਕਮੇ ਨੇ ਸਾਡਾ ਮੁੱਢ ਚੋਂ ਨਹਿਰ ਚੋਂ ਪਾਣੀ ਜਦੋਂ ਅਫਸਰ ਸਾਹਿਬਾਨਾਂ ਨੂੰ ਮਿਲੇ, ਅਫਸਰ ਸਾਹਿਬਾਨਾਂ ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਸਾਡਾ ਮੋਗਾ ਕੈਦ ਕਰਤਾ ਜਿਹੜਾ ਨਹਿਰ ਚੋਂ ਪਾਣੀ ਆ ਰਿਹਾ ਸੀ।
ਮੋਗਾ ਬੰਦ ਕਰਾਇਆ।
ਹੁਣ ਪਾਣੀ ਦੀ ਜ਼ਰੂਰਤ ਹੈ।
ਹੁਣ ਪਾਣੀ ਦੀ ਜ਼ਰੂਰਤ ਹੈ, ਮੋਗਾ ਬੰਦ ਪਿਆ ਹੈ।
ਅੱਛਾ।
ਤੇ
ਤੇ ਕਿਹਾ ਨਹੀਂ ਵੀ ਹੁਣ ਅਸੀਂ ਝੋਨਾ ਲਾਉਣਾ ਜਾਂ ਹੋਰ?
ਹੁਣ ਇਹ ਟੇਲ ਦਾ ਰੌਲਾ ਮੁੱਕੂ ਤਾਂ ਮੋਗਾ ਛੱਡ।
ਕਿਉਂਕਿ
ਫਿਰ ਉਹਦਾ ਕਦੇ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਨੂੰ ਵੀ ਫਾਇਦਾ ਦੇਣਾ, ਕਿਸਾਨਾਂ ਦਾ ਪੁੱਤ ਹੈ, ਮੁੱਖ ਮੰਤਰੀ ਨੇ ਵੀ ਕਿੰਨੇ ਵਾਰੀ ਕਿਹਾ।
ਤੇ ਆਹ ਦੇਖ ਲਓ ਕਿਸਾਨਾਂ ਦਾ ਪੁੱਤ ਤਾਂ ਕੀ ਕਰੀ ਜਾਂਦੇ ਆ ਜੀ, ਭੁੱਖੇ ਤਾਂ ਮਰੀ ਜਾਂਦੇ ਆ। ਇਹ ਤੋਂ ਬਾਅਦ ਲੜ ਕੇ ਮਰਾਂਗੇ। ਇੱਥੇ ਅਸੀਂ ਇੱਕ ਗੱਲ ਕਹਿੰਦੇ ਆ, ਇੱਥੇ ਲੜਾਈ ਹੋਊਗੀ ਜੀ, ਜੇ ਐਂ ਚੱਲੀ ਗਿਆ ਪ੍ਰਸ਼ਾਸਨ ਵਿੱਚ ਆਊਗਾ, ਸਾਰਾ ਕੁਝ ਵਿੱਚ ਆਊਗਾ, ਠੀਕ ਹੈ।
ਇੱਥੇ ਸਾਡੇ ਜਾਨੀ ਨੁਕਸਾਨ ਹੋਣ ਦਾ ਵੀ ਡਰ ਹੈ।
ਲੜਾਈ ਹੋਣੀ ਆ। ਅਸੀਂ 7 ਜਣੇ ਸੀ, ਉਹ ਸੀ 100 ਜਣਾ। ਸਾਨੂੰ ਪ੍ਰਸ਼ਾਸਨ ਕਾਗਜ਼ੀ ਕਾਰਵਾਈ ਸਾਡੇ ਕੋਲੇ ਸਾਰੀ ਸੀਗੀ, ਨਾਲ ਅਫਸਰ ਸੀਗੇ, ਨਾਲ ਪੁਲਿਸ ਸੀ, ਨਾਲ ਕਮਾਂਡੋ ਸੀ, ਸਾਹਮਣੇ ਪੱਟ ਕੇ ਗਏ। ਸਾਨੂੰ ਕਹਿੰਦੇ ਪੁਲਿਸ ਵਾਲੇ ਕਹਿੰਦੇ ਤੁਸੀਂ ਜਾਓ ਬਈ, SHO ਸਾਹਿਬ ਨੇ ਕਿਹਾ। ਅਸੀਂ ਚੱਲ ਗਏ, ਰਾਤ ਨੂੰ ਮੋਗਾ ਫੇਰ ਪੱਟਤਾ ਜੀ। ਫੇਰ ਅਸੀਂ ਐਕਸੀਅਨ ਸਾਹਿਬ ਨੂੰ ਮਿਲੇ, ਅਸੀਂ ਆਪ ਦੀ ਮਰਜ਼ੀ ਨਹੀਂ ਕੀਤੀ। ਐਕਸੀਅਨ ਸਾਹਿਬ ਨੇ ਕਿਹਾ ਰਿਕਾਰਡਿੰਗ, ਕਹਿੰਦੇ ਆ ਕਿ ਤੁਸੀਂ ਮੋਗਾ ਬੰਦ ਕਰ ਦਿਓ। ਰਾਤ ਅਸੀਂ ਮੋਗਾ ਬੰਦ ਕਰਕੇ ਆਏ ਆ,
ਦੇ ਧਿਆਨ ਚ ਆ ਜੀ ਇਹ ਗੱਲ।
ਚੰਡੀਗੜ੍ਹ ਜਾ ਕੇ ਆਏ ਅਸੀਂ, ਉਹਨਾਂ ਕ੍ਰਿਸ਼ਨ ਕੁਮਾਰ ਜੀ ਨੂੰ ਮਿਲ ਕੇ ਆਏ ਆ, ਸਾਰਿਆਂ ਨੇ ਧਿਆਨ 'ਚ ਕੀਤਾ। ਅਸੀਂ ਆਪਦੀ ਮਰਜ਼ੀ ਨਹੀਂ ਕੀਤੀ, ਜਿੰਨੇ ਵਾਰੀ ਕੀਤੀ ਹੈ ਮਰਜ਼ੀ ਉਹਨਾਂ ਨੇ ਕੀਤੀ ਹੈ। ਪੁਲਿਸ ਦੇ ਸਾਹਮਣੇ ਆ ਪੱਟਿਆ ਦੇਖੋ।
ਅਸੀਂ ਕਾਨੂੰਨ 'ਚ ਰਹਿ ਕੇ ਕੰਮ ਕਰੀ ਜਾਂਦੇ ਆ।
ਅੱਛਾ, ਜਿਵੇਂ ਪਹਿਲਾਂ ਕਦੇ ਜਿਵੇਂ ਹੋਰ ਸਰਕਾਰਾਂ ਸੀਗੀਆਂ, ਅਕਾਲੀ ਦਲ ਦੀ, ਕਾਂਗਰਸ ਦੇ ਵਿਧਾਇਕ ਵੀ ਬਣਦੇ,
ਦਿੱਕਤ ਹੀ ਨਹੀਂ ਆਈ ਸੀ,
ਕਦੇ ਰੌਲਾ ਨਹੀਂ ਪਿਆ ਜੀ ਪਾਣੀ ਦਾ।
ਕਦੇ ਨਹੀਂ ਕਿਤੇ?
ਦਿੱਕਤ ਹੀ ਨਹੀਂ ਆਈ ਸੀ ਕਦੇ,
ਅੱਛਾ ਜੀ।
ਇਹ ਕੁੰਡਲ ਪਿੰਡ ਦਾ ਪਾਣੀ ਦਾ ਰੌਲਾ ਕਦੇ ਨਹੀਂ ਪਿਆ ਜੀ।
ਹੂੰ
ਦਿੱਕਤ ਹੀ ਨਹੀਂ ਆਈ ਸੀ, ਸਾਰਾ ਪਿੰਡ ਇਕੱਠਾ ਸੀ।
ਆਹ ਹੁਣ ਜਦੋਂ ਦੇ ਆਮ ਆਦਮੀ ਪਾਰਟੀ ਸਰਕਾਰ ਆਈ ਉਦੋਂ ਦੇ ਅਸੀਂ ਦੁਖੀ ਹਾਂ, ਦੁਖੀ ਆਏ ਹਾਂ।
ਹੂੰ
CM ਸਾਹਿਬ ਨੂੰ ਸਲੂਟ ਆ ਸਾਡਾ, ਮਾਨ ਸਾਹਿਬ ਬਹੁਤ ਕੰਮ ਕਰ ਰਹੇ ਆ, ਪਰ ਜਿਹੜੇ ਵਿਧਾਇਕ ਬਣਾਤੇ ਇਹਨਾਂ ਨੇ ਚੌਪਟ ਕਰਤਾ ਧੰਦਾ।
ਤੁਸੀਂ ਸਪੋਰਟਰ ਸੀਗੇ ਆਮ ਆਦਮੀ ਪਾਰਟੀ ਦੇ?
ਮੈਂ 2014 ਤੋਂ ਜੁੜਿਆ ਹੋਇਆ ਜੀ।
ਅੱਛਾ, ਫਿਰ MLA ਸਾਹਿਬ ਦੀ ਜਾਂ ਇਹ ਜਿਹੜੇ ਤਾਣੇ ਬਾਣੇ ਸ਼ਿਕਾਇਤ ਕਰੋਗੇ ਪੂਰੀ
ਕਰਾਂਗੇ, ਜਿੱਥੋਂ ਤਾਈਂ ਜਾਇਆ ਗਿਆ ਉੱਥੋਂ ਤਾਈਂ
ਕਰਾਂਗੇ, ਗੱਲ ਹੀ ਕੋਈ ਨਹੀਂ ਜੀ।
ਮੁੱਖ ਮੰਤਰੀ ਸਾਹਿਬ ਨੂੰ?
ਜਾਵਾਂਗੇ।
ਹਾਂ ਹਾਂ, ਕਰਾਂਗੇ ਕਰਾਂਗੇ।
CM ਸਾਹਿਬ ਦਾ ਟਾਈਮ ਲਿਆ ਹੋਇਆ ਸਾਡਾ, ਸਾਨੂੰ ਉੱਥੇ ਅਸੀਂ ਅਪਰੋਚ ਕਰੀਏ, ਸਾਨੂੰ 5-4 ਦਿਨਾਂ 'ਚ ਸਾਨੂੰ CM ਦਾ ਟਾਈਮ ਮਿਲ ਜੂਗਾ।
ਹੂੰ
ਅਸੀਂ CM ਸਾਹਿਬ ਕੋਲੇ ਵੀ ਇਹ ਦੁੱਖੜਾ ਰੋਵਾਂਗੇ ਆਪਦਾ, ਕਿਉਂਕਿ ਜਦੋਂ ਜ਼ਿਮੀਂਦਾਰ ਕੋਲੇ ਪਾਣੀ ਹੈ ਨਹੀਂ ਫਿਰ ਉੱਥੇ ਜਿਉਂ ਕੇ ਕੀ ਕਰਨਾ।
ਹੂੰ ਹੂੰ ਪਾਣੀ।
ਇੱਕ ਗੱਲ ਸੁਣੋ ਜੀ,
ਹੂੰ ਹਾਂਜੀ।
ਨਰਮਾ ਸਾਡੇ ਊਂ ਨਹੀਂ ਹੁੰਦਾ ਜੀ,
ਇਹ ਸਾਰਾ ਮਹਿਕਮਾ ਸਾਨੂੰ ਕਦੇ ਕਦੇ ਤਾਂ ਗੋਲ ਘੁਮਾਉਂਦਾ, ਕਦੇ ਤਾਂ ਕਹਿੰਦਾ ਟਾਇਲ ਹੈ ਨਹੀਂ।
ਹੂੰ
ਜੇ ਟਾਇਲ ਹੈ ਨਹੀਂ ਤੇ ਮਹਿਕਮਾ ਲਾਉਣ ਕਿਉਂ ਆਇਆ ਜੀ?
ਤੇ ਫਿਰ ਸਾਡੇ ਕੋਲ ਜ਼ਮੀਨ ਵੀ ਹੈ ਨਹੀਂ।
ਨਾਲ ਮੈਜਿਸਟਰੇਟ ਆਇਆ ਜੀ, ਜਿਹੜਾ
ਹੂੰ
ਜਦੋਂ ਲੱਗੀ ਹੈ
SDO ਨੂੰ ਮੈਜਿਸਟਰੇਟ ਦੀ ਪਾਵਰ ਦਿੱਤੀ DC ਸਾਹਿਬ ਨੇ ਭੇਜੇ ਜੀ।
ਹੂੰ
ਜੇ ਇੱਥੇ ਟਾਇਲ ਹੈ ਨਹੀਂ ਤੇ ਫਿਰ ਮਹਿਕਮਾ ਲੈਣ ਕੀ ਹੈ ਜੀ, ਇਹ ਵੀ ਤੁਸੀਂ ਦੱਸੋ।
ਫਿਰ ਸਾਨੂੰ ਉਹ ਕਹਿੰਦੇ ਇੱਥੇ ਟੇਲ ਹੈ ਨਹੀਂ।
ਫਿਰ ਬਾਅਦ ਜਦੋਂ ਪੱਟ ਕੇ ਲੈ ਗਏ ਜੀ,
ਇੱਕ ਮਿੰਟ ਵੀਰੇ। ਹਾਂਜੀ
ਇੱਕ ਮਿੰਟ, ਫਿਰ ਤਾਂ ਜ਼ਮੀਨ ਵੀ ਹੈ ਨਹੀਂ ਸਾਡੇ ਕੋਲੇ।
ਜਦੋਂ ਮਹਿਕਮਾ ਕਹਿੰਦੇ ਵੀ ਟੇਲ ਹੈ ਨਹੀਂ ਇੱਥੇ ਸਾਡੀ, ਅਸੀਂ ਫਿਰ ਕੱਲ੍ਹ ਗਏ, ਕਹਿੰਦੇ ਜੀ ਸਾਨੂੰ ਟਾਇਲ ਤੁਹਾਡੀ ਪਹਿਲਾਂ ਪੁਰਾਣਾ ਮੋਗ ਅਸੀਂ ਵੀ ਗੋਲ ਕਰਤਾ ਸਾਨੂੰ।
ਹਾਂਜੀ ਹਾਂਜੀ।
ਅਸੀਂ ਕਿਹਾ ਜੇ ਟਾਇਲ ਹੈ ਨਹੀਂ ਤੇ ਤੁਸੀਂ ਲੈਣ ਕੀ ਆਏ ਜੀ ਇੱਥੇ?
ਹੂੰ
100 ਬੰਦਾ 150 ਬੰਦਾ ਪੁਲਿਸ ਦਾ ਲੈ ਕੇ ਆਏ ਹੋ,
ਕਮਾਂਡੋ ਨਾਲ ਆਈ, ਸਾਰਾ ਮੁਲਾਜ਼ਮ
ਟਾਇਲ ਕਿਉਂ ਕਰਨਾ
ਕਮਾਂਡੋ ਨਾਲ ਆਈ, ਨਾਲ ਮੈਜਿਸਟਰੇਟ ਲਾ ਕੇ SDO magistrate ਆ ਜੀ ਨਹਿਰੀ
ਨਾਲ ਆਏ।
ਹੂੰ ਹੂੰ
ਮਹਿਕਮੇ ਦਾ, ਉਹ ਨਾਲ ਆਇਆ। ਸਾਨੂੰ ਕਹਿੰਦੇ ਜੀ ਤੁਸੀਂ ਦੂਰ ਖੜੋ। ਉਹਨਾਂ ਬੰਦਿਆਂ ਨੂੰ ਪਾਣੀ ਪੂਣੀ ਪੀ ਕੇ ਇੱਥੇ ਕੋਲੇ ਖੜਿਆਂ ਤੇ ਵਿਧਾਇਕ ਸਾਹਿਬ ਦਾ ਫੋਨ ਆਇਆ ਉਹਨਾਂ ਨੂੰ।
ਹੂੰ
ਐਕਸ਼ਨ ਸਾਹਿਬ ਦੇ ਸਾਡੇ ਮੂੰਹ ਦੀ ਰਿਕਾਰਡਿੰਗ ਸਾਡੇ ਕੋਲੇ ਆ, ਕੱਲ ਕਹੀ ਜਾਂਦੇ ਆ।
ਨਹੀਂ, ਵੋਟਾਂ ਤੁਸੀਂ ਹੋਰ ਵੀ ਮੈਂਬਰ ਆਫ ਪਾਰਲੀਮੈਂਟ ਬਣੇ ਆ, ਘੁਬਾਇਆ ਸਾਹਿਬ, ਉਹਨਾਂ ਨੂੰ ਪਾਈਆਂ, ਉਹਨਾਂ ਤੱਕ ਨਹੀਂ ਕਰੇ?
ਅਸੀਂ ਤਾਂ ਘੁਬਾਇਆ ਸਾਹਿਬ ਨੂੰ ਪਾਏ ਜੀ, ਅਸੀਂ ਤਾਂ ਕਾਂਗਰਸੀ ਬੰਦੇ ਆ ਜੀ।
ਸਾਡੇ ਪਿੰਡ ਚੋਂ
ਨਹੀਂ।
ਇਹ ਇੱਕ ਬੀਜੇਪੀ ਵਾਲੇ ਜੀ ਆ, ਝਾੜੂ ਆ।
ਕੁੰਡਲ ਪਿੰਡ ਚੋਂ ਆਮ ਆਦਮੀ ਪਾਰਟੀ ਦੀ ਵੋਟ ਆ 100 ਵਧੀਆ ਹੈ ਲੋਕ ਸਭਾ 'ਚ ਵੀ।
ਅੱਛਾ, ਤੇ MP ਤਾਂ ਸਾਰਿਆਂ ਦੇ ਹੁੰਦੇ, ਘੁਬਾਇਆ ਸਾਹਿਬ ਤੱਕ ਨਹੀਂ ਅਪਰੋਚ ਕਰੀ?
ਕਰੀਏ ਅਪਰੋਚ ਘੁਬਾਇਆ ਸਾਹਿਬ ਹਜੇ।
ਘੁਬਾਇਆ ਸਾਹਿਬ ਨਾਲ ਅੱਜ ਹੀ ਗੱਲ ਹੋਈ ਸਵੇਰੇ ਜੀ, ਅੱਜ ਸਵੇਰੇ ਮੇਰੀ ਟੈਲੀਫੋਨ ਤੇ ਗੱਲ ਹੋਈ ਸੀ, ਘੁਬਾਇਆ ਸਾਹਿਬ ਪਿੰਡ ਹੀ ਸੀਗੇ, ਉਹਨਾਂ ਨੇ ਫੋਨ ਵੀ ਕੀਤਾ ਇਹਨਾਂ ਨੂੰ ਸਾਰਿਆਂ ਨੂੰ, ਪਰ ਰੂਲਿੰਗ ਸਰਕਾਰ ਦਾ ਸਿਸਟਮ ਤੁਹਾਨੂੰ ਪਤਾ ਹੀ ਹੈ ਜੀ, ਜੋ ਸਰਕਾਰ ਦਾ।
ਹਾਂਜੀ, ਕੀ ਕਹਿੰਦੇ? ਹੂੰ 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 ਫਿਰ ਹੁਣ ਕੀ ਅੱਗੇ ਕੀ ਹੋਊਗਾ ਜੀ ਐਕਸ਼ਨ ਇਹਦੇ?
ਅੱਗੇ ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਸਹੀ ਕਰਿਆ ਜਾਵੇ, ਪਾਣੀ ਸਾਨੂੰ ਦਿੱਤਾ ਜਾਵੇ, ਜੋ ਸਾਡਾ ਹੱਕ ਹੈ 1200 ਏਕੜ ਦਾ ਸਾਨੂੰ ਦਿੱਤਾ ਜਾਵੇ, 400 ਏਕੜ ਵਾਲਿਆਂ ਨੂੰ 400 ਦਿੱਤਾ ਜਾਵੇ, ਕਿਉਂਕਿ ਜ਼ਿਮੀਂਦਾਰ ਪਾਣੀ ਤੋਂ ਬਿਨਾਂ
ਹੂੰ ਹੂੰ
ਅਸੀਂ ਕਾਨੂੰਨ ਤੋਂ ਬਾਹਰ ਤਾਂ ਜਾਂਦੇ ਹੀ ਨਹੀਂ ਨਾ ਜੀ।
ਕੋਈ ਜ਼ਿਮੀਂਦਾਰਾ ਨਹੀਂ। ਜਿਹੜਾ ਪਾਣੀ ਹੈ ਹੁਣ ਉੱਤੋਂ ਫਸਲ ਦੀ ਬਿਜਾਈ ਦਾ ਜ਼ੋਰ ਹੈ,
ਰਕਬੇ ਅਨੁਸਾਰ ਪਾਣੀ ਵੰਡਿਆ ਜਾਵੇ ਜੀ।
ਹੂੰ
ਪੈੜੀ ਲਾਉਣੀ ਹੈ, ਝੋਨਾ ਲਾਉਣਾ, ਨਰਮਾ ਸਾਡਾ ਪਹਿਲਾਂ ਹੀ ਮੱਚ ਚੁੱਕਿਆ ਗਰਮੀ ਨਾਲ,
ਤੁਹਾਨੂੰ ਸਰ ਨਰਮੇ ਵਿਖਾਉਣਾ ਸਾਡੇ ਜਾ ਕੇ ਜੀ, ਕਿੱਲੇ ਦੇ ਵਿੱਚ
ਅੱਛਾ।
ਸਾਡੇ ਪੱਲੇ ਕੁਛ ਨਹੀਂ।
ਚਾਰ ਚਾਰ ਬੂਟੇ ਆ ਜੀ।
ਕੋਈ ਖੇਤਾਂ 'ਚ ਸਾਡੇ ਚਾਰਾ ਨਹੀਂਗਾ, ਸਾਡੇ ਕੋਲੇ ਕੁਛ ਵੀ ਨਹੀਂਗਾ। ਹੁਣ ਕੋਈ ਸਾਡੇ ਸੁਸਾਈਡ ਕਰਨ ਤੋਂ ਸਿਵਾਏ ਸਾਡੇ ਕੋਲੇ ਕੁਛ ਵੀ ਨਹੀਂ ਆ। ਹੁਣ
ਅੱਛਾ, ਪਾਣੀ ਜਿਹੜਾ ਪਾਣੀ ਖਣੋ ਜਿਹੜਾ ਨਰਮਾ ਮੱਤਾ ਮੱਚ ਗਿਆ,
ਮਰ ਗਿਆ।
ਨਰਮਾ ਹੈ ਨਹੀਂ ਜੀ,
ਨਰਮੇ ਦੇ ਥਾਂ, ਮੱਚੇ ਦੇ ਥਾਂ ਤੇ ਅਸੀਂ ਝੋਨਾ ਲਾਉਣਾ।
ਅੱਛਾ।
ਝੋਨਾ ਹੁਣ ਲਾਉਣ ਦਾ ਟਾਈਮ ਆ ਗਿਆ, ਲਾਈ ਜਾਂਦੇ ਆ। ਜਿਹੜਾ ਟਿਊਬਵੈੱਲ ਨਾਲ ਝੋਨਾ ਲਾਉਣਾ, ਝੋਨਾ ਨਹੀਂ ਹੁੰਦਾ ਜਿੰਨਾ ਚਿਰ ਖਾਲੇ ਦਾ ਪਾਣੀ ਨਹੀਂ ਲੱਗਦਾ।
ਪਾਣੀ ਮਾੜੇ ਆ ਜੀ।
ਇੱਕ ਦੋ ਪਾਣੀ ਖਾਲੇ ਦਾ ਜ਼ਰੂਰੀ ਹੈ। ਉਹ ਸਾਡਾ ਮੋਘਾ ਕੈਦ ਹੋਇਆ ਪਿਆ। ਜੇ ਸਾਡਾ ਮੋਘਾ 15 ਦਿਨ ਨਾ ਸੁਣਵਾਈ ਹੋਈ ਸਾਡੀ, 15 ਦਿਨਾਂ ਸਾਡੇ ਝੋਨੇ ਦਾ ਟਾਈਮ ਵੀ ਟੱਪ ਜੂਗਾ ਤੇ ਸਾਡੇ ਪੱਲੇ ਕੁਛ ਨਹੀਂ।
ਮੇਨ ਤਾਂ ਟਾਇਲ ਦਾ ਰੌਲਾ ਹੀ ਆਪਣਾ।
ਸਾਡਾ ਜ਼ਿਮੀਂਦਾਰ ਭਰਾ ਜਿਹੜਾ 400 ਏਕੜ ਵਾਲਾ, ਸਾਰੇ ਖੁਦਕੁਸ਼ੀ ਕਰਨ ਨੂੰ ਤਿਆਰ ਬੈਠੇ, ਉਦੋਂ ਹੱਲ ਕੋਈ ਨਹੀਂ ਉੱਤੇ।
ਹੂੰ
ਸਾਡੀ ਸਰਕਾਰ ਕੋਲੇ ਪੁਰਜੋਰ ਮੰਗ ਹੈ ਵੀ ਸਾਡਾ ਇਹ ਹੱਲ ਕਰਾਇਆ ਜਾਵੇ, ਸੀਐਮ ਸਾਹਿਬ ਤੱਕ ਸਾਡੀ ਗੱਲ ਪਹੁੰਚਾਈ ਜਾਵੇ, ਕਿਉਂਕਿ ਇਮਾਨਦਾਰ ਸੂਝਵਾਨ ਪੰਜਾਬ ਦੇ ਸੀਐਮ ਹੈ, ਉਹਨਾਂ ਤੱਕ ਸਾਡੀ ਗੱਲ ਪਹੁੰਚਾਈ ਜਾਵੇ।
ਹੂੰ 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 ਹੂੰ।
ਜੋ ਉਹਨਾਂ ਨੇ ਵਾਅਦਾ ਕਰਿਆ ਲੋਕਾਂ ਨਾਲ, ਟੇਲਾਂ ਵਾਲਿਆਂ ਨਾਲ, ਵੀ ਟੇਲਾਂ ਤੇ ਪਾਣੀ ਇਹ ਸਰਕਾਰ ਪਹੁੰਚਾਊਗੀ, ਪਹੁੰਚਾਊਗੀ, ਸਾਡੀਆਂ ਟੇਲਾਂ ਹੀ ਪੱਟ ਕੇ ਲੈ ਗਈ ਇਹ ਸਰਕਾਰ।
ਅੱਛਾ, ਇੱਕ ਗੱਲ ਵਿੱਚ ਰਹਿ ਗਈ, ਖੇਤੀਬਾੜੀ ਮੰਤਰੀ ਸਾਹਿਬ ਨਾਲ ਗੁਰਮੀਤ ਸਿੰਘ ਖੁੱਡੀਆਂ ਨਾਲ ਗੱਲ ਹੋਈ?
ਗੁਰਮੀਤ ਸਿੰਘ ਖੁੱਡੀਆਂ ਨਾਲ ਸਾਡੀ ਗੱਲ ਹੋਈ ਸੀ, ਅਸੀਂ ਜਾ ਕੇ ਆਏ ਖੁੱਡੀਆਂ ਸਾਹਿਬ ਕੋਲੇ।
ਹੂੰ
ਉਹ ਕੈਬਨਿਟ ਮੰਤਰੀ ਸਾਹਿਬ ਇਹ ਆਂਦੇ ਤੁਹਾਡਾ ਹਲਕਾ ਵਿਧਾਇਕ ਨਾਲ ਗੱਲ ਕਰੋ।
ਹੂੰ।
ਹਲਕਾ ਵਿਧਾਇਕ ਨੇ ਖੁੱਡੀਆਂ ਸਾਹਿਬ ਦਾ ਫੋਨ ਹੀ ਨਹੀਂ ਚਾਰਜ ਕਰਿਆ, ਲਿਆ ਨਹੀਂਗਾ, ਚੱਕਿਆ ਨਹੀਂ।
ਚੱਕਿਆ ਨਹੀਂ?
ਚਾਰ ਵਾਰ ਫੋਨ ਲਾਇਆ ਜੀ।
ਚਾਰ ਵਾਰ ਫੋਨ ਖੁੱਡੀਆਂ ਪਿੰਡ ਸੀਗੇ, ਉਹਨਾਂ ਕੋਲੇ ਗਏ ਅਸੀਂ, ਉਹਨਾਂ ਨੇ ਹਲਕਾ ਵਿਧਾਇਕ ਨੇ ਕੈਬਨਿਟ ਮੰਤਰੀ ਦਾ ਫੋਨ ਹੀ ਰਿਸੀਵ ਨਹੀਂ ਕਰਿਆ।
ਤੁਹਾਡੇ ਸਾਹਮਣੇ ਖੁੱਡੀਆਂ ਸਾਹਮਣੇ ਫੋਨ ਤੁਹਾਡੇ ਐਮਐਲਏ ਨੂੰ ਲਾਇਆ?
ਲਾਇਆ,
ਹਾਂਜੀ ਹਾਂਜੀ,
ਹੂੰ।
ਚਾਰ ਵਾਰ।
ਚਾਰ ਵਾਰ ਲਾਇਆ ਜੀ।
ਚਾਰ ਵਾਰ ਲਾਇਆ, ਉਹਨਾਂ ਨੇ ਫੋਨ ਨਹੀਂ ਚੱਕਿਆ।
ਫੇਰ
ਫਿਰ ਹੁਣ ਖੁੱਡੀਆਂ ਸਾਹਿਬ ਤੋਂ ਅਸੀਂ ਫੇਰ ਟਾਈਮ ਲਿਆ, ਇੱਕ ਦੋ ਦਿਨਾਂ 'ਚ ਖੁੱਡੀਆਂ ਸਾਹਿਬ ਨੂੰ ਫੇਰ ਮਿਲਦੇ ਹਾਂ।
ਨਾ ਤਾਂ ਸਿੱਧੀਆਂ ਹਦਾਇਤਾਂ ਕਰ ਸਕਦੇ ਮਹਿਕਮੇ ਨੂੰ ਖੁੱਡੀਆਂ ਸਾਹਿਬ ਮੰਤਰੀ ਨੇ, ਐਮਐਲਏ ਦੀ ਤਾਂ ਨਹੀਂ ਉਹ ਅਪਰੋਚ ਹੁੰਦੀ ਜਿਹੜੀ ਮੰਤਰੀ ਦੀ ਹੁੰਦੀ ਆ।
ਹਾਂਜੀ, ਹੁਣ ਉਹ ਤਾਂ ਜੀ ਸਿਸਟਮ ਦਾ ਸਾਨੂੰ ਇੰਨਾ ਪਤਾ ਨਹੀਂ ਨਾ, ਅਸੀਂ ਤਾਂ ਜ਼ਿਮੀਂਦਾਰਾਂ ਭੋਲੇ ਭਾਲੇ, ਅਸੀਂ ਤਾਂ ਖੇਤੀ ਕਰਨ ਵਾਲੇ ਹਾਂ।
ਹੂੰ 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 ਹੂੰ
ਸਾਨੂੰ ਜੇ ਇੰਨਾ ਹੀ ਪਤਾ ਹੋਵੇ ਤੇ ਅਸੀਂ ਫਿਰ ਇਲੈਕਸ਼ਨ ਹੀ ਲੜ ਲਈਏ। ਸਾਨੂੰ ਤੇ ਗਧੇ ਬਣਾ ਦਿੰਦੇ ਆ ਵੋਟਾਂ ਵੇਲੇ, ਅਸੀਂ ਗਧੇ ਬਣ ਜਾਂਦੇ ਹਾਂ, ਇਹ ਸਾਡੇ ਡੰਡਾ ਮਾਰੀ ਜਾਂਦੇ ਆ, ਅਸੀਂ ਅੱਗੇ ਅੱਗੇ ਤੁਰੇ ਜਾਂਦੇ ਹਾਂ।
ਹੂੰ ਹੂੰ ਹੂੰ
ਸਾਡੇ ਕੋਲ ਤਾਂ ਆਹੀ ਹੈ। ਆਹ ਹੁਣ ਸਾਨੂੰ ਹੁਣ ਵੀ ਉੱਲੂ ਬਣਾਇਆ ਆਹ ਇਲੈਕਸ਼ਨ 'ਚ 13-0 ਆ ਜਿਹੜੀ ਭਗਵੰਤ ਮਾਨ ਨੇ ਇਹ ਕਰ ਦਿਓ, 3-0 ਤੇ ਰਹਿ ਗਏ ਸਿਰਫ ਵਿਧਾਇਕਾਂ ਦੇ ਕਰਕੇ।
ਹੂੰ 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 ਹੂੰ।
ਜੋ ਪੰਜਾਬ ਦਾ ਵਿਧਾਇਕ ਹੈ, ਖੁੱਡੀਆਂ ਸਾਹਿਬ ਕਿਉਂ ਹਾਰੇ? 9 ਹਲਕਾ ਵਿਧਾਇਕ ਆ ਉੱਥੇ, ਹਲਕੇ ਪੈਂਦੇ ਆ, 9 ਦੇ 9 ਹਲਕੇ 'ਚ ਵਿਧਾਇਕ ਆਮ ਆਦਮੀ ਪਾਰਟੀ ਦੇ ਆ, ਕਿਉਂ ਨਹੀਂ ਵੋਟਾਂ ਪਈਆਂ?
ਹਾਂ ਹਾਂ ਹਾਂ,
ਜਿਹੜਾ ਆਮ ਆਦਮੀ ਪਾਰਟੀ ਦਾ ਥੱਲੇ ਦਾ ਵਰਕਰ ਸੀ, ਵਰਕਰ ਨਾਰਾਜ਼ ਸੀਗਾ, ਰੁੱਸਿਆ ਹੋਇਆ ਸੀ, ਹਲਕਾ ਵਿਧਾਇਕਾਂ ਨੇ ਵਰਕਰਾਂ ਦੀ ਬਾਂਹ ਨਹੀਂ ਫੜੀ, ਨਵੇਂ ਬੰਦਿਆਂ ਨੂੰ ਪਲੂਸ ਲਿਆ।
ਬਿਲਕੁਲ। ਹੂੰ ਹੂੰ ਹੂੰ
ਮੈਂ 2014 ਦਾ ਜੁੜਿਆ ਹੋਇਆ, ਮੇਰੇ ਕੁੰਡਲ ਪਿੰਡ 'ਚ 1600 ਵੋਟ ਪਵਾਈ ਮੈਂ ਘਰ ਘਰ ਜਾ ਕੇ।
ਹੂੰ ਹੂੰ
ਮੇਰਾ ਐਮਐਲਏ ਆਂਦਾ, ਸਾਡੇ ਸਰਪੰਚ ਹੈ, ਉਹਨੇ 1600 ਵੋਟ ਪਵਾਤੀ। ਫਿਰ ਮੇਰਾ ਮਨ ਨਹੀਂ ਦੁਖਦਾ?
ਹੂੰ
ਮੈਂ 2014 ਚ ਜੁੜਿਆ, ਉਹ ਬੰਦਾ 2 ਮਹੀਨੇ ਪਹਿਲਾਂ ਜੁੜਿਆ ਸੀ ਇਲੈਕਸ਼ਨ ਵੇਲੇ, 2022 ਵੇਲੇ।
ਹੂੰ ਹੂੰ ਹੂੰ।
ਅਸੀਂ ਘਰੇ ਬਹਿ ਗਏ ਐਤਕੀ 2022 ਚ, ਕਿਤੇ ਨਹੀਂ ਗਏ ਕਿਉਂਕਿ ਸਾਡੀ ਸੁਣਵਾਈ ਕੋਈ ਨਹੀਂ।
24 ਚ।
ਅੱਜ 2024 22 ਚ ਅਸੀਂ ਮਿਹਨਤ ਕਰੀ ਪੂਰੀ, ਜਿੱਤ ਕੇ ਸੀਐਮ ਸਾਹਿਬ ਦੀ ਝੋਲੀ ਚ ਪਾਈ ਅਸੀਂ ਸੀਟ ਇੱਥੋਂ ਹਲਕਾ ਬੱਲੂਆਣੇ ਤੋਂ, ਜਿੱਤੀ ਵੀ ਬਹੁਤ ਜ਼ਿਆਦਾ ਮਾਰਜਨ ਨਾਲ।
ਹੂੰ, ਠੀਕ ਹੈ। ਹੂੰ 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 ਹੂੰ।
ਐਤਕੀ ਇਲੈਕਸ਼ਨ ਵੇਲੇ ਅਸੀਂ ਘਰੇ ਬਹਿ ਗਏ ਨਾਰਾਜ਼ ਹੋ ਕੇ, ਕਿਉਂਕਿ ਸਾਡੀ ਪੁੱਛ ਪੈਸੇ ਨਹੀਂ।
ਐਤਕੀ ਵੋਟ ਘਟੀ ਹੈ ਬੱਲੂਆਣੇ ਤੋਂ?
ਐਤਕੀ ਵੋਟ ਘਟੀ ਆ ਹਲਕਾ ਬੱਲੂਆਣੇ ਤੋਂ, ਮਿਲੀ ਕਿੰਨੀ ਹਜ਼ਾਰ, 22,000 ਕੇ 32,000 ਵੋਟ ਘਟੀ ਆ।
ਹੂੰ, ਠੀਕ ਹੈ।
ਮੈਂ 11 ਮੈਂਬਰੀ ਕਮੇਟੀ ਦਾ ਸੈਕਟਰੀ ਹਾਂ ਕੁੰਡਲ ਪਿੰਡ ਦਾ, 11 ਮੈਂਬਰੀ ਕਮੇਟੀ ਜਿਹੜੀ ਕੁੰਡਲ ਪਿੰਡ 'ਚ ਮੈਂ ਖੜੀ ਕਰੀ ਆਮ ਆਦਮੀ ਪਾਰਟੀ ਦੀ 2014 ਚ 15 ਚ ਪੂਰਾ ਹੁਣ ਤਾਈਂ ਜੁੜੇ ਹੋਏ ਸੀ।
ਆਮ ਆਦਮੀ ਪਾਰਟੀ। ਹੂੰ ਹੂੰ ਹੂੰ
ਹੁਣ ਸਾਡਾ ਮਨ ਦੁਖੀ ਹੁੰਦਾ ਜਦੋਂ ਸਾਡੀ ਵਿਧਾਇਕ ਨੇਤਾ ਕੋਈ ਗੱਲ ਨਹੀਂ ਸੁਣਦਾ। ਸਾਨੂੰ ਇਹ ਹੁਣ ਸਾਨੂੰ ਟੈਕ ਇਹ ਦਿੰਦੇ ਆ, ਤੁਸੀਂ ਤਾਂ ਭਾਜਪਾ ਵਾਲੇ ਆ।
ਅੱਛਾ।
ਸਾਨੂੰ ਉਲਟਾ ਟੈਕ ਇਹ ਮਿਲ ਰਿਹਾ। ਹਾਲਾਂਕਿ ਦਿਨ ਰਾਤ ਅਸੀਂ ਝਾੜੂ ਵਾਲਿਆਂ ਨਾਲ ਕੱਟੀ ਹੈ, ਸਾਨੂੰ ਟੈਕ ਇਹ ਮਿਲਿਆ ਵੀ ਲੋਕ ਸਭਾ ਇਲੈਕਸ਼ਨ 'ਚ ਤੁਸੀਂ ਭਾਜਪਾ ਵਾਲੇ ਆ।
ਹੂੰ ਹੂੰ ਹੂੰ
ਭਾਜਪਾ ਨਾਲ ਕਿਵੇਂ ਰਲ ਜਾਂਗੇ ਜੀ?
ਭਾਜਪਾ ਸਾਰੀ ਉਮਰ ਨਹੀਂ ਜਾਂਦੇ ਅਸੀਂ।
ਭਾਜਪਾ ਨੇ ਤਾਂ ਆਪਾਂ ਨੂੰ ਥੱਲੇ ਲਾਤਾ, ਦਿੱਲੀ ਧਰਨੇ ਲਾਏ ਭਾਜਪਾ ਦੇ ਖਿਲਾਫ ਆਪਾਂ, ਤੇ ਭਾਜਪਾ ਨਾਲ ਕਿਵੇਂ ਰਲ ਜਾਂਗੇ ਆਪਾਂ?
ਹੂੰ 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 ਠੀਕ ਹੈ,
ਠੀਕ ਹੈ ਨਾ ਜੀ, ਇਹ ਤਾਂ ਤੁਸੀਂ ਸਮਝਦੇ ਹੀ ਹੋ।
ਚਲੋ ਠੀਕ ਹੈ ਜੀ।
ਸਾਡੇ ਪਿੰਡੋਂ ਟੈਂਟ ਲੱਗਦੇ ਰਹੇ ਆ ਉੱਥੇ
ਹੂੰ
ਦਿੱਲੀ, ਸਪੈਸ਼ਲ ਟੈਂਟ ਲੱਗਦਾ ਰਿਹਾ, ਬੱਸਾਂ ਭਰ ਕੇ ਜਾਂਦੇ ਰਹੀਆਂ, ਟਰੈਕਟਰ ਜਾਂਦੇ ਰਹੇ।
ਹੂੰ
ਅਸੀਂ ਭਾਜਪਾ ਨਾਲ ਕਾਹਤੋਂ ਰਲਾਂਗੇ?
ਹੂੰ
ਐਨੀ ਤਾਂ ਪਤਾ ਹੋਣਾ ਚਾਹੀਦਾ ਉਹਨਾਂ ਨੂੰ।
ਬਾਕੀ ਸਰ ਇੱਕ ਗੱਲ ਹੋਰ ਹੈ ਜੀ, ਜੇ ਸਾਡੀ ਨਾ ਪ੍ਰਸ਼ਾਸਨ ਨੇ ਗੱਲ ਸੁਣੀ, ਅਸੀਂ ਹਾਈ ਕੋਰਟ ਤੱਕ ਜਾਵਾਂਗੇ।
ਬਿਲਕੁਲ। ਹਾਂਜੀ। ਹੂੰ
ਇਹਦਾ ਖਹਿੜਾ ਨਹੀਂ ਛੱਡਦੇ ਅਸੀਂ, ਜੋ ਮਰਜ਼ੀ ਹੋ ਜੇ ਜੀ,
ਠੀਕ ਹੈ।
ਮਰਨਾ ਮਨਜ਼ੂਰ ਹੈ ਜੀ, ਜਦੋਂ ਫਸਲ ਹੀ ਨਾ ਹੋਈ ਮਰਨਾ ਤਾਂ ਊਂ ਹੀ
ਮਰਨਾ ਵੀ ਮਨਜ਼ੂਰ ਹੈ,
ਹੂੰ
ਭੁੱਖੇ ਵੀ ਹੈ।
ਜੋ ਮਰਜ਼ੀ ਹੋ ਜੇ। ਅਸੀਂ ਸਣੇ ਪ੍ਰਸ਼ਾਸਨ ਨੂੰ ਲਵਾਂਗੇ ਵਿੱਚ, ਕਿਉਂਕਿ ਪ੍ਰਸ਼ਾਸਨ ਕੋਲ ਸਾਰਾ ਰਿਕਾਰਡ ਹੈ। ਗੱਲ ਸਾਨੂੰ ਰਿਕਾਰਡ ਹੀ ਨਹੀਂ ਦੇ ਰਿਹਾ ਕੋਈ ਜੀ, ਕੋਈ ਸਿਸਟਮ ਹੀ ਨਹੀਂ ਕਰ ਰਿਹਾ ਜੀ ਸਾਡੇ ਨਾਲ।
ਹੂੰ ਠੀਕ ਹੈ।
ਜਿੰਨਾ ਰਿਕਾਰਡ ਸਾਡੇ ਕੋਲੇ ਆਪਦਾ ਅਸੀਂ ਕੱਢੀ
ਅਸੀਂ ਕੋਰਟ ਦਾ ਕੁੰਡਾ ਖੜਕਾਵਾਂਗੇ,
ਹਾਂਜੀ,
ਬੈਠੇ ਹਾਂ,
ਅਸੀਂ ਕੋਰਟ ਦਾ ਕੁੰਡਾ ਖੜਕਾਵਾਂਗੇ ਜੀ।
ਠੀਕ ਹੈ,
ਜਿੰਨਾ ਰਿਕਾਰਡ ਸਾਡੇ ਕੋਲੇ ਹੈਗਾ ਉਹ ਅਸੀਂ ਕੱਢੀ ਬੈਠੇ ਹਾਂ।
ਜਦੋਂ ਸਾਡੇ ਹੱਥ ਪੱਲੇ ਨਾ ਆਇਆ ਕੁਛ, ਅਸੀਂ ਸਾਡਾ ਰਿਕਾਰਡ ਸਾਡੇ ਕੋਲੇ ਹੈ, ਅਸੀਂ ਕੋਰਟ ਤੱਕ ਪਹੁੰਚ ਕਰਾਂਗੇ ਆਪਦੀ।
ਠੀਕ ਹੈ ਜੀ,
ਅਸੀਂ ਕੱਲ੍ਹ ਐਕਸ਼ਨ ਸਾਹਿਬ ਨੂੰ ਆਖਿਆ ਸਾਨੂੰ ਮਸ਼ੀਨ ਦੇ ਦਿਓ, ਤੇ ਮਸ਼ੀਨ ਕਹਿੰਦੇ ਜੀ ਤਾਂ ਫਲਾਣੇ ਕੋਲੇ ਜੀ ਤੇ ਔਂਕੇ ਕੋਲੇ ਜੀ। ਸਾਨੂੰ ਉੱਤੋਂ ਕੋਲੇ ਬੈਠਾ ਫੋਨ ਆਈ ਗਿਆ ਜੀ।
ਵੀਡੀਓ ਹੈਗੀ ਆ, ਕਰ
ਵੀਡੀਓ ਐਕਸ਼ਨ ਸਾਹਿਬ ਦੀ ਬੋਲਦਿਆਂ ਦੀ ਵੀਡੀਓ ਸਾਡੇ ਕੋਲੇ ਜੀ, ਆਪਾਂ ਵੀਡੀਓ ਵਿਖਾ ਦਿੰਦੇ ਤੁਹਾਨੂੰ ਜੀ।
ਠੀਕ ਠੀਕ ਹੈ। ਕੀ ਕਹਿੰਦੇ ਸੀ?
ਮੇਰਾ ਨਾਂ ਨਾ ਲਿਓ ਕਿਸੇ ਕੋਲੇ, ਕਹਿੰਦਾ ਜੀ।
ਚਲੋ
ਹਾਂ, ਮੇਰਾ ਨਾਂ ਨਾ ਲਓ ਤੇ ਤੁਸੀਂ ਟੈਲ ਆਪਦੀ ਚਲਾ ਲਓ ਭਲਾ।
ਚਲੋ, ਧੰਨਵਾਦ।
ਠੀਕ ਹੈ।
ਅਸੀਂ ਗੱਲਬਾਤ ਕਰ ਰਹੇ ਸੀ ਪਿੰਡ ਕੁੰਡਲ ਦੇ ਜਿਹੜੇ ਕਿਸਾਨ ਆ, ਉਹਨਾਂ ਦੀਆਂ ਸਮੱਸਿਆਵਾਂ ਹੈਗੀਆਂ, ਪਾਣੀ ਨਹੀਂ ਆ ਰਿਹਾ, ਨਰਮੇ ਜਿਹੜੇ ਹੈਗੇ ਮਰ ਗਏ ਆ, ਹੁਣ ਝੋਨੇ ਦੀ ਫਸਲ ਆ ਜਿਹੜੀ ਬੀਜਣੀ ਹੈ, ਤਾਂ ਕਈ ਸਮੱਸਿਆਵਾਂ ਹੈਗੀਆਂ। ਪਾਣੀ ਦੀ ਵੱਡੀ ਸਮੱਸਿਆ ਦੀ ਜਦੋਂ ਗੱਲਬਾਤ ਅਸੀਂ ਕੀਤੀ ਹੈ, ਵਿਧਾਇਕ ਸੁਣ ਨਹੀਂ ਰਹੇ, ਖੇਤੀਬਾੜੀ ਮੰਤਰੀ ਤੱਕ ਵੀ ਪਹੁੰਚ ਕੀਤੀ ਹੈ, ਤਾਂ ਇਹ ਸਾਰੀਆਂ ਸਮੱਸਿਆ ਸਾਡੇ ਸਾਹਮਣੇ ਰੱਖੀਆਂ। ਸਾਰਿਆਂ ਦਾ ਧੰਨਵਾਦ, ਬਹੁਤ ਸ਼ੁਕਰੀਆ।